ਗੈਰ ਪੰਜਾਬੀਆਂ ਨੇ ਦੋ ਸਿੱਖ ਨੌਜਵਾਨ ਮਾਰ ਦਿੱਤੇ ਨੇ। 50 ਲੱਖ ਬੰਦਾ ਗੈਰ ਪੰਜਾਬੀ ਪੰਜਾਬ 'ਚ ਆ, ਰਜਿਸਟਰਡ, ਅਨਰਜਿਸਟਰਡ। ਇਹ ਤਾਈਓ ਤਾਂ ਮੇਰੇ ਬਿੱਲ ਤੇ ਇਹ ਜਾਣ ਕੇ ਲੈ ਕੇ ਨਹੀਂ, ਇੰਟਰੋਡਿਊਸ ਨਹੀਂ ਕਰ ਰਹੇ, ਕਿਉਂਕਿ ਇਹਨਾਂ ਨੂੰ ਸੂਟ ਕਰਦਾ ਕਿ ਜਿੰਨੇ ਜ਼ਿਆਦਾ ਗੈਰ ਪੰਜਾਬੀ ਪੰਜਾਬ ਦੇ ਉੱਤੇ ਰਾਜ ਕਰਨਗੇ, ਕਿ ਜਿੰਨੇ ਪੰਜਾਬ ਗੈਰ ਪੰਜਾਬੀ ਵੋਟਰ ਬਣ ਜਾਣਗੇ। Politically suits a party which itself is not interested in Punjab. ਮੈਂ ਕਹਿੰਦਾ ਕਿ ਇੱਕ ਲਾਅ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਇੱਕ ਲਾਅ ਉੱਤਰਾਖੰਡ ਜਿਹੜਾ ਬੀਜੇਪੀ ਨੇ ਹੁਣ ਬਣਾਇਆ ਬੀਜੇਪੀ ਨੇ, ਤੇ ਜੇ ਪੰਜਾਬ ਦੇ ਵਿੱਚ ਕਾਨੂੰਨ ਬਣ ਜਾਏਗਾ, ਘੱਟੋ ਘੱਟ ਯਾਰ ਜੇ ਕੋਈ ਆਊਗਾ ਉਹ ਸ਼ਰਤਾਂ ਪੂਰੀਆਂ ਕਰਕੇ ਆਊ। ਹੁਣ ਸਾਡੀ ਪੋਲੀਟੀਕਲ ਜਮਾਤ ਇਹੀ ਰੌਲਾ ਪਾਈ ਜਾਂਦੀ ਜੀ ਕਿ ਸਾਡੇ ਬੱਚੇ ਵੀ ਕੈਨੇਡਾ ਅਮਰੀਕਾ ਜਾਂਦੇ, ਤੇ ਮੈਂ ਬਿਲਕੁਲ ਇਹ ਕਹਿ ਰਿਹਾ ਮਨਿੰਦਰ ਸਿੰਘ ਜੀ ਕਿ ਕੈਨੇਡਾ ਅਮਰੀਕਾ ਤੁਹਾਡੇ ਬੱਚਿਆਂ ਨੂੰ ਬਿਨਾਂ ਸ਼ਰਤ ਜਾਣ ਦਿੰਦੀਆਂ ਨੇ?
ਮਤਲਬ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਵੀ ਲੋਕ ਆ, ਉਹ ਵੀ ਪ੍ਰਵਾਸੀ ਬੈਠੇ ਨੇ, ਜਿਨ੍ਹਾਂ ਨੇ ਪਾਲਿਸੀਆਂ ਬਣਾਉਣੀਆਂ, ਜਿਨ੍ਹਾਂ ਨੇ ਸਿਸਟਮ ਚਲਾਉਣਾ। ਜਦੋਂ ਉਹ ਉਹੋ ਜਿਹੇ ਬੰਦੇ ਬੈਠੇ ਤਾਂ ਕਦੋਂ ਚਾਹਣਗੇ ਕਿ ਪੰਜਾਬ 'ਚ?
ਸ਼ੁਰੂ ਸ਼ੁਰੂ ਵਿੱਚ ਤਾਂ ਥੋੜ੍ਹਾ ਜਿਹਾ ਭਗਵੰਤ ਮਾਨ ਆਪਣੇ ਆਪ ਨੂੰ ਅਸਰਟ ਕਰਦਾ ਹੋਊਗਾ, ਲੇਕਿਨ ਹੁਣ ਤਾਂ ਉਹਨਾਂ ਦੇ ਬਿਲਕੁਲ ਹੀ ਪਰ ਕੱਟਦੇ ਨੇ। ਟੋਟਲ ਕੰਟਰੋਲ ਕੇਜਰੀਵਾਲ ਦਾ ਵਾ। ਹੁਣ ਤੁਸੀਂ ਦੇਖੋ, ਉਹਨਾਂ ਨੇ ਦਬਕਾ ਮਾਰਿਆ ਇਹਦੀ ਆਪਣੀ ਘਰ ਵਾਲੀ ਤੇ ਇਹਦੇ ਮਾਤਾ ਜੀ ਲੁੱਕ ਗਏ ਨੇ। ਉਹਨਾਂ ਨੇ ਦਬਕਾ ਮਾਰਿਆ ਕਿ ਖਬਰਦਾਰ ਜੇ ਹੁਣ ਤੂੰ ਇਹਨਾਂ ਨੂੰ ਘੁਮਾਇਆ ਪੰਜਾਬ ਦੇ ਵਿੱਚ। ਚੀਫ ਸੈਕਟਰੀ ਇਹਦਾ ਬਦਲ ਦਿੱਤਾ, OSD ਸਾਰੇ ਇਹਦੇ ਬਦਲ ਦਿੱਤੇ, ਪ੍ਰੋਮਿਨੈਂਟ ਫਾਈਨੈਂਸ਼ੀਅਲ ਐਡਵਾਈਜ਼ਰ ਸਾਰੇ ਨਾਨ ਪੰਜਾਬੀ ਲਿਆਂਦੇ ਨੇ। ਬੰਦੇ ਦਿੱਲੀਓਂ ਲਿਆ ਕੇ, ਮੈਨੂੰ ਲੱਗਦਾ ਮੈਂ ਗਲਤ ਨਾ ਹੋਵਾਂ ਤਾਂ ਕੇਜਰੀਵਾਲ ਦਾ ਪੀਏ ਅਨਆਫੀਸ਼ੀਅਲੀ ਬੈਠਾ ਹੋਇਆ ਆਣ ਕੇ ਇੱਥੇ। There was one party ਜਿਹੜੀ ਅਕਾਲੀ ਦਲ ਪੰਜਾਬ ਤੋਂ ਚੱਲਦੀ ਸੀ, ਉਹ ਵੀ ਬਸ ਟਵਿੱਟਰ ਤੇ ਬਹਿ ਕੇ ਜਾ ਕੇ ਬਿਆਨ ਦੇਣ ਲੱਗ ਗਏ ਨੇ। ਅਕਾਲੀ ਦਲ ਜਿਹਦੀਆਂ responsibilities C to come forward and speak on all these issues, ਉਹ ਵਿਚਾਰੇ ਚੁੱਪ ਬੈਠੇ ਨੇ। ਬਸ ਉਹ ਇਸ ਗੱਲ 'ਚ ਹੀ ਬੈਠੇ ਨੇ ਕਿ ਕਿਸੇ ਤਰੀਕੇ ਨਾਲ ਬੀਜੇਪੀ ਨਾਲ ਸਮਝੌਤਾ ਹੋ ਜੇ, ਮੁੜ ਕੇ ਸਰਕਾਰ। ਉਹ ਟਾਈਮ ਲੰਘ ਗਿਆ। ਪ੍ਰਤਾਪ ਬਾਜਵਾ ਨੇ ਅੱਛੀ ਗੱਲ ਕਹੀ, ਉਹਨੇ ਕਿਹਾ ਜੀ ਕੇਜਰੀਵਾਲ ਨੇ ਕਿਹਾ ਸੀ ਅਸੀਂ 6 ਮਹੀਨੇ 'ਚ ਡਰੱਗਸ ਖਤਮ ਕਰਾਂਗੇ। ਉਹਨੇ ਕਿਹਾ ਭਗਵੰਤ ਮਾਨ ਦਾ ਡਰੱਗ ਨਹੀਂ ਮੁਕਾ ਸਕਿਆ। ਆ ਜਿਹੜਾ ਵਿਧਾਨ ਸਭਾ 'ਚ ਲੜਦਾ ਕਿ ਤੇਰੀ ਪਜਾਮੀ ਟਾਈਟ ਆ, ਤੂੰ ਕਨਵੈਂਟੇਰੀਅਨ ਆ, ਤੂੰ ਫਲਾਨਾ, ਇਹ ਸਾਰੇ ਦਾਰੂ ਦੇ ਇਫੈਕਟ ਨੇ। Gidderbaha ਕੌਣ ਹੈ? ਇੱਕ ਡਿਫੈਕਟਰ ਹੈ ਜਿਹੜਾ ਕੱਲ ਤੱਕ ਅਕਾਲੀ ਦਲ ਦੀਆਂ ਸੁਖਬੀਰ ਬਾਦਲ ਦੀਆਂ ਸੌਹਾਂ ਖਾਂਦਾ ਸੀਗਾ, ਅੱਜ ਇਹਨਾਂ ਦਾ ਉਮੀਦਵਾਰ ਹੈਗਾ। ਚੱਬੇਵਾਲ ਦਾ ਮੁੰਡਾ ਕੌਣ ਹੈ ਜੀ? ਪਹਿਲੀ ਗੱਲ ਤਾਂ ਚੱਬੇਵਾਲ ਡਿਫੈਕਟਰ ਹੈ ਕਾਂਗਰਸ ਦਾ, ਮਤਲਬ ਅਨੈਤਿਕ ਤੌਰ ਦੇ ਉੱਤੇ ਗਲਤ ਚੋਇਸ ਹੈ ਆਮ ਆਦਮੀ ਦੀ। ਉਹਨਾਂ ਨੇ ਆਪਣਾ ਕੇਡਰ ਛੱਡਤਾ ਸਾਰਾ ਚੱਬੇਵਾਲ ਤੋਂ।
ਤੁਸੀਂ ਦੇਖਿਆ ਮੁਹੱਲਾ ਕਲੀਨਿਕਾਂ ਬਣਾਈਆਂ, ਫੋਟੋ ਲਗਾਈਆਂ, ਆਮ ਆਦਮੀ ਕਲੀਨਿਕ ਲਿਖਿਆ। ਹਾਲਾਂਕਿ ਉਹ ਕੇਂਦਰ ਦੀਆਂ ਸਕੀਮਾਂ ਸੀ, ਇੱਕ ਪੀਐਮ ਸ਼੍ਰੀ ਸੀ ਜਿਹੜਾ ਸਕੂਲਾਂ ਦਾ ਸੀ ਤੇ ਦੂਜੇ ਪਾਸੇ ਐਨਐਚਐਮ ਦੀਆਂ ਜਿਹੜੀਆਂ ਸਕੀਮਾਂ ਤਹਿਤ ਇਹ ਸੀ। ਹੁਣ ਕਹਿੰਦੇ ਵੀ ਜੋ ਕੇਂਦਰ ਨੇ ਫੰਡ ਰੋਕ ਲਿਆ ਤਾਂ ਹੁਣ ਫੋਟੋਆਂ ਵੀ ਲਹਿਣੀਆਂ, ਨਾਂ ਵੀ ਬਦਲਣੇ ਆ।
ਦੇਖੋ, 2.5 ਸਾਲ ਉਹ ਕਹਿੰਦੇ ਹੁੰਦੇ 100 ਜੁੱਤੀ ਤੇ 100 ਗੰਢਾ ਖਾ ਕੇ ਹੁਣ ਫੋਟੋ ਲਾਈ ਹੈ। ਇਹਨਾਂ ਦੀ ਹਉਮੈ ਦੇਖੋ ਕਿੱਡੀ ਵੱਡੀ ਸੀ ਕਿ ਫੋਟੋ ਨਹੀਂ ਉਤਾਰਾਂਗੇ ਅਸੀਂ। ਹੁਣ 2.5 ਸਾਲ ਬਾਅਦ ਜਦੋਂ ਉਹਨੇ ਬਾਂਹ ਮਰੋੜੀ ਇਦਾਂ ਕਰਕੇ, ਤੇ ਹੁਣ ਉਹ ਫੋਟੋ ਵੀ ਲਾਹ ਦੇਣੀ ਹੈ, ਤੇ ਫਿਰ ਫਾਇਦਾ ਕੀ ਹੋਇਆ? ਐਲੋਕੇਸ਼ਨ ਦੀ ਗੱਲ ਚੱਲੀ ਸੀ, ਭਗਵੰਤ ਮਾਨ ਦਾ ਤਾਂ ਆਫੀਸ਼ੀਅਲ ਬਿਆਨ ਆ ਕਿ ਜੇ ਹਰਿਆਣੇ ਨੂੰ ਵਿਧਾਨ ਸਭਾ ਲਈ ਜਗ੍ਹਾ ਦੇਣੀ ਚੰਡੀਗੜ੍ਹ ਤਾਂ ਸਾਨੂੰ ਵੀ ਦਿੱਤੀ ਜਾਵੇ। ਜਿਹੜਾ ਚੀਫ ਮਿਨਿਸਟਰ ਇੰਨੀ ਗੱਲ ਨਹੀਂ ਸਮਝਦਾ ਕਿ ਇਹਦੀ ਪੋਲੀਟੀਕਲ ਅਹਿਮੀਅਤ ਕੀ ਹੈ ਚੰਡੀਗੜ੍ਹ ਦੀ। ਚੰਡੀਗੜ੍ਹ ਸਾਨੂੰ ਭਾਵੇਂ ਅਗਲੇ 5, 7, 10 ਸਾਲ ਨਾ ਮਿਲੇ, ਬਟ ਅਸੀਂ ਕਲੇਮ ਥੋੜ੍ਹਾ ਛੱਡ ਸਕਦੇ ਹਾਂ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਜਿਮਨੀ ਚੋਣਾਂ ਦਾ ਮੈਦਾਨ ਭਖਿਆ ਹੋਇਆ ਹੈ ਤੇ ਜਿਮਨੀ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਲਈ, ਖਾਸ ਕਰਕੇ gidderbaha ਸੀਟ ਤੇ ਪ੍ਰਚਾਰ ਕਰਨ ਲਈ ਸੁਖਪਾਲ ਸਿੰਘ ਖਹਿਰਾ ਵੀ ਪਹੁੰਚੇ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ ਚੋਣਾਂ ਨੂੰ ਲੈ ਕੇ ਤੇ ਇੱਕ ਜਿਹੜਾ ਮੁੱਦਾ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ, ਜਿਨ੍ਹਾਂ ਤੇ ਬਿੱਲ ਲੈ ਕੇ ਆਏ ਸੀ, ਉਹਦੇ ਤੇ ਵੀ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਸਵਾਗਤ ਕਰੀਏ ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਅੱਜ gidderbaha ਦੇ ਮੈਦਾਨ ਦੇ ਵਿੱਚ ਤੁਸੀਂ ਵੀ ਨਿੱਤਰੇ ਹੋ, ਕੀ ਲੱਗ ਰਿਹਾ ਮਾਹੌਲ, ਕਿਸ ਤਰੀਕੇ ਦਾ ਮਾਹੌਲ ਹੈ? ਤੁਹਾਡੇ ਕੋਲੇ ਖਬਰਾਂ ਵੀ ਆ ਰਹੀਆਂ ਹੋਣਗੀਆਂ, ਤੁਹਾਡੇ ਨਾਲ ਵੀ ਲੋਕ ਗੱਲਬਾਤ ਕਰਦੇ ਆ, ਡਿਸਕਸ ਕਰਦੇ ਆ, ਤੁਸੀਂ ਵੀ ਦੇਖ ਰਹੇ ਹੋ।
ਦੇਖੋ, ਮੋਟੇ ਤੌਰ ਤੇ ਇੱਕ ਗੱਲ ਤਾਂ ਆਪਾਂ ਮੰਨ ਕੇ ਚੱਲਦੇ ਆ ਨਾ ਕਿ ਕਾਂਗਰਸ ਇੱਕ ਮੇਨ ਧਿਰ ਆ ਪੰਜਾਬ ਦੇ ਵਿੱਚ, ਔਰ ਪਾਰਲੀਮੈਂਟ ਦੇ ਨਤੀਜੇ ਹੁਣ ਜਿਹੜੇ ਜਨਰਲ ਇਲੈਕਸ਼ਨਸ ਹੋਈਆਂ, ਉਹਦੇ 'ਚ ਸਾਡੀ ਪਰਫਾਰਮੈਂਸ 13 ਚੋਂ 7 ਸੀਟਾਂ ਜਿੱਤਣੀਆਂ, ਅੱਛੀ ਪਰਫਾਰਮੈਂਸ ਸੀਗੀ। ਸੋ ਲਾਈਕਵਾਈਜ਼ ਜਿਮਨੀ ਚੋਣਾਂ ਦਾ ਉੱਦਾਂ ਵੈਸੇ ਜਨਰਲੀ ਮੈਂ ਦੇਸ਼ ਭਰ 'ਚ ਗੱਲ ਕਰਦਾ, ਨਾਰਮਲ ਟ੍ਰੈਂਡ ਹੁੰਦਾ ਵੀ ਸਰਕਾਰ ਦੇ ਪਾ ਦਿਓ ਵੋਟਾਂ ਯਾਰ, ਸ਼ਾਇਦ ਸਾਡਾ ਕੋਈ ਕੰਮ ਹੁੰਦਾ ਹੁੰਦਾ ਕੱਖ ਨਹੀਂਗਾ। ਜੇ ਥੋੜ੍ਹਾ ਜਿਹਾ ਮੈਂ ਲੋਕਾਂ ਨੂੰ ਗਿੱਦੜਬਾਹੇ ਤੇ ਬਰਨਾਲਾ ਤੇ ਡੇਰਾ ਬਾਬਾ ਨਾਨਕ ਸੀਟਾਂ ਤੇ ਯਾਦ ਕਰਾਵਾਂ ਵੋਟਰਸ ਨੂੰ, ਜਲੰਧਰ ਵੈਸਟ ਦੀ ਇਲੈਕਸ਼ਨ ਯਾਦ ਕਰੋ। ਤੁਸੀਂ ਜਾ ਕੇ ਕਦੇ ਜਲੰਧਰ ਵੈਸਟ ਨੂੰ ਫੋਨ ਤੇ ਪੁੱਛ ਲਓ ਵੀ ਤੁਹਾਡਾ ਇਲੈਕਸ਼ਨ ਤੋਂ ਬਾਅਦ ਕੋਈ ਲੱਭਾ ਤੁਹਾਨੂੰ, ਕੋਈ ਗਲੀ ਨਾਲੀ ਬਣੀ ਆ ਤੁਹਾਡੀ, ਕੋਈ ਕੱਖ ਨਹੀਂ ਹੁੰਦਾ। ਇਸ ਮਿਨਿਸਟਰਸ MLAs ਨੂੰ ਬਿਠਾ ਲੈਂਦੇ ਨੇ, ਅਫਸਰ ਉਫਸਰ ਸਾਰੇ ਦਬਾ ਦਬੂ ਲੈਂਦੇ ਨੇ ਸਰਪੰਚਾਂ ਨੂੰ, ਤੇ ਲੋਕਾਂ ਨੂੰ ਐ ਜਚਾਇਆ ਜਾਂਦਾ ਕਿ ਬਸ ਤੁਹਾਡੇ ਹੁਣ ਵਿਕਾਸ ਦੀ ਹਨੇਰੀ ਲਿਆਉਂਦੀ ਆ। ਜੇ ਵਿਕਾਸ ਦੀ ਹਨੇਰੀ ਆਈ ਹੁੰਦੀ ਤਾਂ ਪਿਛਲੇ ਮੇਰੇ ਖਿਆਲ ਆਜ਼ਾਦ ਪੰਜਾਬ ਦੇ ਵਿੱਚ ਆ ਜਦੋਂ ਦਾ 66 ਦਾ ਸਾਡਾ ਪੰਜਾਬ ਆਇਆ, ਜ਼ਿਆਦਾ ਨਹੀਂ ਤਾਂ ਮੈਨੂੰ ਲੱਗਦਾ 40-50 ਜਿਮਨੀ ਚੋਣਾਂ ਹੋਈਆਂ, ਕਿਸੇ ਹਲਕੇ 'ਚ ਕੋਈ ਫਰਕ ਹੈ? ਸੋ ਦੇਅਰਫੋਰ ਕਾਂਗਰਸ ਇਹਨਾਂ ਸਾਰੇ ਚਾਰਾਂ ਸੀਟਾਂ ਵਿੱਚ ਅੱਛੀ ਫਾਈਟ ਦੇਵੇਗੀ।
ਅੱਛਾ ਖਹਿਰਾ ਸਾਹਿਬ, ਇੱਕ ਹੋਰ ਗੱਲ ਹੈ, ਜਿਸ ਤਰੀਕੇ ਦਾ ਮਾਹੌਲ ਹੈ, ਭਗਵੰਤ ਸਿੰਘ ਮਾਨ ਹਰ ਹਲਕੇ ਦੇ ਵਿੱਚ ਰੈਲੀਆਂ ਕਰ ਰਹੇ ਨੇ, ਉਹ ਲਗਾਤਾਰ ਇੱਕ ਗੱਲ ਤੇ ਜ਼ਰੂਰ ਹੈ, ਉਹ ਬਾਕੀ ਗੱਲਾਂ ਤਾਂ ਵਿਰੋਧੀਆਂ ਨੂੰ ਟਾਰਗੇਟ ਕਰਦੇ ਆ, ਪਰ ਉਹਨਾਂ ਦੇ ਉਹੀ ਅੰਦਾਜ਼ ਸੱਬਰ ਕੱਤੇ ਵਾਲਾ ਤੁਸੀਂ ਸੁਣਿਆ ਹੋਣਾ, ਸੁਖਜਿੰਦਰ ਸਿੰਘ ਰੰਧਾਵੇ ਤੇ ਵੀ ਉਹਨਾਂ ਨੇ ਬੋਲਿਆ ਕਿ ਮੈਂ ਫਲਾਨੀ ਫਾਈਲ ਇਹਨਾਂ ਦੀ ਕੱਢਣੀ ਸੀ, ਮੈਂ ਕਿਹਾ ਕੱਢਾਂ ਫਾਈਲ, ਮੈਂ ਕਿਹਾ ਲਿਆਵਾਂ ਬਾਹਰ ਫਾਈਲ। ਮਤਲਬ ਉਹ ਅੰਦਾਜ਼ ਨੂੰ ਕਿਵੇਂ ਦੇਖਦੇ ਹੋ ਵੀ ਅੰਦਾਜ਼ ਭਗਵੰਤ ਸਿੰਘ ਮਾਨ?
ਮੇਰਾ ਖਿਆਲ ਪੰਜਾਬ ਦੇ ਲੋਕਾਂ ਨੇ ਉਹਦਾ ਜਿਹੜਾ ਮਸ਼ਕਰਾਪਨ ਹੈ ਨਾ, ਉਹ ਪਹਿਚਾਨ ਲਿਆ ਵਾ। ਲੋਕ ਚੰਗਾ ਨਹੀਂ ਸਮਝਦੇ ਹੁਣ, ਕਿਉਂਕਿ ਚੀਫ ਮਿਨਿਸਟਰ ਆ, ਅਮਲਾ ਉਹਦੇ ਕੋਲ ਆ, ਗਵਰਨਮੈਂਟ ਸਪਾਂਸਰਡ ਮੀਡੀਆ ਉਹਦੇ ਨਾਲ ਆ, ਉਹ ਇੱਕ ਤਰਫਾ ਜੋ ਕਹੀ ਜਾਂਦਾ ਬੋਲੀ ਜਾਂਦਾ ਵਾ। ਪਰ ਜਿਹੜੇ ਅਸਲ ਮੁੱਦੇ ਨੇ ਲੋਕਾਂ ਦੇ, ਉਹ ਜਿਉਂ ਦੇ ਤਿਉਂ ਪਏ ਨੇ। ਆਪਾਂ ਹੁਣ ਇਹਨਾਂ ਦੀ ਅੱਧੀ ਟਰਮ ਕੰਪਲੀਟ ਹੋ ਗਈ, ਤੁਸੀਂ ਮੈਨੂੰ ਇਮਾਨਦਾਰੀ ਨਾਲ ਦੱਸ ਦਿਓ ਵੀ ਜਿੱਥੋਂ ਆਮ ਆਦਮੀ ਸਟਾਰਟ ਕੀਤੀ, ਬਦਲਾਅ ਦਾ ਨਾਅਰਾ ਦਿੱਤਾ, ਅਸੀਂ ਸਾਦਗੀ ਲੈ ਕੇ ਆਵਾਂਗੇ, VIP culture ਖਤਮ ਕਰਾਂਗੇ। ਇਕੱਲੇ ਕੇਜਰੀਵਾਲ ਦਾ ਘਰ ਹੀ ਦੇਖ ਲਓ, ਜਿਹੜਾ ਹੁਣ ਖੁਲਾਸਾ ਹੋਇਆ ਕਿ 200 ਟਨ ਦਾ ਏਸੀ ਦਾ ਪਲਾਂਟ ਲੱਗਿਆ ਸਰਕਾਰੀ ਘਰ 'ਚ ਤੇ 50 ਏਸੀ ਉਹ ਤੋਂ ਐਕਸਟਰਾ ਲੱਗੇ ਸੀ। ਮੋਟਾ ਮੋਟਾ ਸਮਝ ਲਓ 250 ਏਸੀ ਇੱਕ ਘਰ ਵਿੱਚ ਲਵਾ ਕੇ ਬੈਠਾ, ਜਿਹੜਾ ਦੂਜਿਆਂ ਨੂੰ ਸ਼ੀਲਾ ਡਿਕਸ਼ਿਤ ਨੂੰ ਟਿੱਚਰਾਂ ਕਰਦਾ ਸੀਗਾ। ਭਗਵੰਤ ਮਾਨ ਦਾ ਸਟਾਈਲ ਦੇਖ ਲਓ ਤੁਸੀਂ, ਮਤਲਬ 1000 ਗਨਮੈਨ ਆ, ਜਿਹੜੀਆਂ ਲੈਂਡ ਕਰੂਜ਼ਰ ਗੱਡੀਆਂ, ਜਹਾਜ਼ ਤੋਂ ਨਹੀਂ ਉਤਰਦੇ।
ਇਹ ਕਿੱਥੋਂ ਦੇ ਸਾਦਗੀ? ਸੋ ਸਭ ਤੋਂ ਵੱਡਾ ਨੁਕਤਾ ਜਿਹੜਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਪਸੰਦ ਕੀਤਾ ਸੀਗਾ, ਉਹ ਵੀਆਈਪੀ ਕਲਚਰ ਤੇ ਸਾਦਗੀ ਤੇ ਫੇਲ ਹੋ ਗਏ ਨੇ। ਲਾਈਕਵਾਈਜ਼ ਜਿਹੜਾ ਇੱਕ ਪਰਿਵਾਰਵਾਦ ਦੀ ਗੱਲ ਕਰਦੇ ਸੀ ਜੀ, ਦੂਜੀਆਂ ਪਾਰਟੀਆਂ ਤਾਂ ਜੀ ਪਰਿਵਾਰਵਾਦ ਜੀ, ਇਹਨਾਂ ਦੇ ਚਾਚੇ ਭਤੀਜੇ ਪੁੱਤ ਮੁੱਕਦੇ ਨਹੀਂਗੇ। ਆਹ ਜਿਹੜੀਆਂ ਹੁਣ ਚਾਰ ਜਿਮਨੀ ਚੋਣਾਂ ਹੋ ਰਹੀਆਂ, ਇਹਦੇ 'ਚ ਚੱਬੇਵਾਲ ਦਾ ਮੁੰਡਾ ਕੌਣ ਹੈ ਜੀ? ਪਹਿਲੀ ਗੱਲ ਤਾਂ ਚੱਬੇਵਾਲ ਡਿਫੈਕਟਰ ਹੈ ਕਾਂਗਰਸ ਦਾ, ਮਤਲਬ ਅਨੈਤਿਕ ਤੌਰ ਦੇ ਉੱਤੇ ਗਲਤ ਚੋਇਸ ਹੈ ਆਮ ਆਦਮੀ ਦੀ, ਉਹਨਾਂ ਨੇ ਆਪਣਾ ਕੇਡਰ ਛੱਡਤਾ ਸਾਰਾ ਚੱਬੇਵਾਲ ਤੋਂ। ਤੇ ਦੂਜਾ ਕਿ ਉਹਦਾ ਪੁੱਤ ਚੱਕਿਆ ਆ ਜਿਹੜਾ ਹੁਣ ਬਰਨਾਲੇ ਤੋਂ ਇਲੈਕਸ਼ਨ ਲੜ ਰਿਹਾ, ਉਹਦਾ ਮੁੰਡੇ ਦਾ ਨਾਮ ਮੈਂ ਭੁੱਲ ਰਿਹਾ ਵਾਂ, ਹਰਿੰਦਰ। ਉਹ ਕੌਣ ਹੈ? ਉਹ ਮੀਤ ਹੇਅਰ ਦੇ ਸਕੇ ਮਾਸੀ ਦਾ ਮੁੰਡਾ ਵਾ। ਉੱਥੇ ਹੁਣ ਜਿਹੜਾ ਬਾਗੀ ਹੋ ਗਿਆ ਉਹ ਨੌਜਵਾਨ ਜਿਹੜਾ ਕੰਮ ਕਰਦਾ ਸੀ ਬਾਠ, ਸਮਝ ਗਏ ਤੁਸੀਂ? ਸੋ ਈਵਨ gidderbaha ਕੌਣ ਹੈ? ਇੱਕ ਡਿਫੈਕਟਰ ਹੈ ਜਿਹੜਾ ਕੱਲ੍ਹ ਤੱਕ ਅਕਾਲੀ ਦਲ ਦੀਆਂ, ਸੁਖਬੀਰ ਬਾਦਲ ਦੀਆਂ ਸੌਹਾਂ ਖਾਂਦਾ ਸੀਗਾ, ਅੱਜ ਇਹਨਾਂ ਦਾ ਉਮੀਦਵਾਰ ਹੈਗਾ। ਸੋ ਜਿਹੜੀ ਡਾਇਨੈਸਟਿਕ ਪੋਲਿਟਿਕਸ ਦੀ ਜਿਹੜਾ ਰੋਜ਼ ਸ਼ੋਰ ਮਚਾਉਂਦੇ ਸੀ, ਇਹ ਉਹਦੇ ਤੇ ਵੀ ਸਮਝ ਲਓ ਵੀ ਆਪਣੇ ਵਾਅਦਿਆਂ ਤੋਂ ਫੇਲ ਹੋ ਗਏ ਨੇ। ਫਿਰ ਜਿਹੜੇ ਮੋਟੇ-ਮੋਟੇ ਪੰਜਾਬ 'ਚ ਵਾਅਦੇ ਕੀਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਹ ਜਿਉਂ ਦੀ ਤਿਉਂ, ਬਲਕਿ ਉਲਟਾ ਡੇਰਾ ਸੱਚਾ ਸੌਦਾ ਦੇ ਸਾਧ ਦੀ ਪ੍ਰੋਟੈਕਸ਼ਨ ਹੋਈ ਆ। ਪਿਛਲੇ 2 ਸਾਲ ਤੋਂ ਇਹਨਾਂ ਨੇ ਫਾਈਲ ਨੱਪ ਕੇ ਰੱਖੀ ਸੀ ਕਿ ਹੁਣ ਲੋਕਾਂ ਦੀਆਂ ਜੁੱਤੀਆਂ ਤੋਂ ਡਰਦੇ ਇਹਨਾਂ ਨੇ ਉਹ ਫਾਈਲ ਮੂਵ ਕੀਤੀ ਆ। They have not been able to deliver justice in that also. Drugs ਦੀ ਗੱਲ ਕਰ ਲਓ, ਰੋਜ਼ ਬੱਚੇ ਮਰ ਰਹੇ ਨੇ ਡਰੱਗਸ ਦੇ ਵਿੱਚ, ਕੀ ਹਾਲਤ ਹੈ ਤੁਹਾਡੇ ਸਾਹਮਣੇ ਆ। ਔਰ ਮੈਂ ਸਮਝਦਾ ਪ੍ਰਤਾਪ ਬਾਜਵਾ ਨੇ ਅੱਛੀ ਗੱਲ ਕਹੀ, ਉਹਨੇ ਕਿਹਾ ਜੀ ਕੇਜਰੀਵਾਲ ਨੇ ਕਿਹਾ ਸੀ ਅਸੀਂ 6 ਮਹੀਨੇ 'ਚ ਡਰੱਗਸ ਖਤਮ ਕਰਾਂਗੇ। ਉਹਨੇ ਕਿਹਾ ਭਗਵੰਤ ਮਾਨ ਦਾ ਡਰੱਗ ਹੀ ਨਹੀਂ ਮੁਕਾ ਸਕਿਆ। ਮਤਲਬ ਜਿਹੜਾ ਬੰਦਾ ਆਪਣੇ ਚੀਫ ਮਿਨਿਸਟਰ ਨੂੰ ਮੋਟੀਵੇਟ ਨਹੀਂ ਕੀਤਾ ਕਿ ਤੂੰ ਯਾਰ ਘੱਟੋ ਘੱਟ ਪਬਲਿਕ ਅਪੀਅਰੈਂਸ ਵਿੱਚ ਐਲਕੋਹਲਿਕ ਸ਼ਰਾਬੀ ਹਾਲਤ 'ਚ ਨਹੀਂ ਨਜ਼ਰ ਆਉਣਾ। ਆ ਜਿਹੜਾ ਵਿਧਾਨ ਸਭਾ 'ਚ ਲੜਦਾ ਕਿ ਤੇਰੀ ਪਜਾਮੀ ਟਾਈਟ ਆ, ਤੂੰ ਕਨਵੈਂਟੇਰੀਅਨ ਆ, ਤੂੰ ਫਲਾਨਾ, ਇਹ ਸਾਰੇ ਦਾਰੂ ਦੇ ਇਫੈਕਟ ਨੇ। ਜਦੋਂ ਕਈ ਵਾਰੀ ਸਟੇਜ ਤੋਂ ਵੀ ਬੋਲਦਾ, ਗੀਤ ਗਾਉਂਦਾ, ਇਹ ਸਾਰਾ ਐਲਕੋਹਲ ਦਾ ਇਫੈਕਟ ਆ। ਸੋ that means he cannot, ਜੇ ਚੀਫ ਮਿਨਿਸਟਰ ਦਾ ਡਰੱਗ ਨਹੀਂ ਕੰਟਰੋਲ ਕੀਤਾ, ਅਗਾਂਹ ਨੌਜਵਾਨਾਂ ਦੀ ਕਰਨਾ। ਅੱਛਾ, ਠਹਿਰ ਜਾਓ, ਕਿਸਾਨਾਂ ਤੇ ਆਓ। ਬਦਲਾਓ ਬਦਲਾਓ ਕਰਦੇ ਸੀ, ਜਿਹੜਾ ਬਦਲਾਓ ਪੰਜਾਬ ਨੇ ਕਦੀ ਨਹੀਂ ਦੇਖਿਆ ਉਹ ਇਹਨਾਂ ਨੇ ਦਿਖਾਇਆ। ਕਿਸਾਨਾਂ ਦੀ ਉਹ ਕੁੱਟ ਕੀਤੀ ਰਾਏਕੇ ਕਲਾਂ ਪਿੰਡ ਵਿੱਚ ਪਿਛਲੇ ਚੰਦ ਦਿਨ ਪਹਿਲਾਂ ਬਠਿੰਡੇ ਜ਼ਿਲ੍ਹੇ 'ਚ ਹੀ। ਔਰ ਉਸ ਤੋਂ ਇਲਾਵਾ ਕਿਸਾਨਾਂ ਦੀ ਦੁਰਦਸ਼ਾ, ਜੋ ਸਾਡੀ ਝੋਨੇ 'ਚ ਇਸ ਵਕਤ ਲੁੱਟ ਹੋਈ ਨਾ, ਮਤਲਬ ਇਹ ਅਸਲ ਵਿੱਚ ਕ੍ਰਿਮੀਨਲ ਕਨਸਪੀਰੇਸੀ ਆ। ਸਰਕਾਰ ਸਾਰੀ ਦਾ ਅਮਲਾ ਤੇ ਮੁਲਾਜ਼ਮ ਜਾ ਕੇ ਉੱਥੇ ਕਹਿੰਦੇ ਸੀ ਯਾਰ ਵੇਚ ਦਿਓ 150 200 ਰੁਪਏ ਕੁਇੰਟਲ ਘੱਟ ਵੇਚ ਦਿਓ ਯਾਰ, ਅਸੀਂ ਚੱਕ ਨਹੀਂ ਸਕਦੇ। ਮਤਲਬ ਗਵਰਨਮੈਂਟ ਮਸ਼ੀਨਰੀ ਕ੍ਰਿਮੀਨਲ ਐਕਟ ਵਿੱਚ ਇਨਵੋਲਵਡ ਹੈ। ਔਰ ਪੰਜਾਬ ਦੇ ਵਿੱਚ ਕਿੰਨਾ ਲਾਸ ਹੋਇਆ ਪੰਜਾਬ ਦੇ ਕਿਸਾਨਾਂ ਨੂੰ? 185 ਲੱਖ ਟਨ ਅਗਰ ਫਸਲ ਆਪਾਂ ਆਉਂਦੀ ਹੈ ਝੋਨੇ ਦੀ, ਉਹਦਾ ਤੁਸੀਂ 10 ਪੈਸੇ ਵੀ ਮਿਨੀਮਮ ਸਪੋਰਟ ਪ੍ਰਾਈਸ 'ਚ ਘੱਟ ਮਿਲੇ ਕਿਸੇ ਨੂੰ, 5000 ਕਰੋੜ ਰੁਪਏ ਦੀ ਲੁੱਟ ਹੋਈ ਕਿਸਾਨਾਂ ਦੀ। ਹਰ ਕਿਸਾਨ ਦੀ ਛੋਟੇ ਦੀ 8-10 ਹਜ਼ਾਰ ਰੁਪਇਆ ਕਿੱਲੇ ਦਾ ਉਹਨਾਂ ਦਾ ਘਟਿਆ ਵਾ। ਇਹ ਕਦੀ ਦੇਖਿਆ 70 ਸਾਲਾਂ ਵਿੱਚ? ਮਤਲਬ ਮਗਰਲੀਆਂ ਸਰਕਾਰਾਂ, ਚਾਹੇ ਉਹ ਅਕਾਲੀ ਦਲ ਸੀ ਚਾਹੇ ਕਾਂਗਰਸ ਸੀਗੀ, procurement was never a problem. ਸੋ ਜਿਹੜੇ ਬਦਲਾਓ ਬਦਲਾਓ ਦਾ ਸ਼ੋਰ ਮਚਾਉਂਦੇ ਸੀ, ਕਹਾਣੀ ਤਾਂ ਹੈਗੀ ਇਹਨਾਂ ਦੀ ਨਿਬੜ ਗਈ। ਸਕੂਲਾਂ ਦੀ ਹਾਲਤ ਦੇਖ ਲਓ ਜਾ ਕੇ, ਹਸਪੀਟਲਸ ਦੀ ਹਾਲਤ। ਅੱਛਾ, ਕਰਜ਼ਾ ਬਹੁਤ ਸ਼ੋਰ ਮਚਾਉਂਦਾ ਸੀ ਕੇਜਰੀਵਾਲ ਕਿ ਮੈਂ ਜੀ मैं तो जो काम करता हूँ ਰਿਸਰਚ ਕਰਕੇ ਪੜ੍ਹ ਕੇ आता हूँ।
ਮੈਂ ਆਈਏਐਸ ਹਾਂ।
मैं 54,000 करोड़ का प्रबंध करूंगा। ਉਹ ਪੁੱਛਿਆ ਪੱਤਰਕਾਰ ਨੇ, ਕਿੱਦਾਂ ਕਰੋਗੇ ਜੀ? 34,000 करोड़ तो मैं बजट की जो करप्शन होती है, ਬਜਟ 'ਚ ਕਰਪਸ਼ਨ ਹੋ ਸਕਦੀ ਜੀ ਕੋਈ? ਉਹ ਸਾਰਾ ਕਮਿਟਡ ਐਕਸਪੈਂਡੀਚਰ ਹੁੰਦਾ, ਤਨਖਾਹਾਂ, ਪੈਨਸ਼ਨਾਂ, ਵਿਆਜ ਦੀ ਅਦਾਇਗੀ ਵਗੈਰਾ ਵਗੈਰਾ। ਪਰ ਚਲੋ ਝੂਠ ਬੋਲ ਗਿਆ ਉਹ। 34,000 वहाँ से निकालूंगा, 20,000 करोड़ मैं जो गैर कानूनी माइनिंग हो रही पंजाब, 54,000 करोड़ निकाल करके मैं गारंटियां दूंगा लोगों को। ਹੁਣ ਦੇਖੋ, 2.5 ਸਾਲ ਲੰਘਣ ਤੋਂ ਬਾਅਦ ਕੀ ਹੋਇਆ ਕਿ 3 ਲੱਖ ਕਰੋੜ ਦਾ ਕਰਜ਼ੇ ਤੇ 1 ਲੱਖ ਕਰੋੜ ਦਾ ਵਾਧਾ ਕੀਤਾ। ਜਸਟ ਇਮੇਜਿਨ, 3 ਲੱਖ ਕਰੋੜ ਕਰਜ਼ਾ ਚੜਿਆ 40 ਸਾਲਾਂ 'ਚ। 1985 ਚ ਪੰਜਾਬ ਰੈਵਨਿਊ ਸਰਪਲਸ ਸਟੇਟ ਸੀਗੀ। ਉਸ ਤੋਂ ਬਾਅਦ ਕਰਜ਼ਾ ਚੜਨਾ ਸ਼ੁਰੂ ਹੋਇਆ, ਹੌਲੀ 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 ਚੜਦਾ। 40 ਸਾਲਾਂ 'ਚ 3 ਲੱਖ ਕਰੋੜ ਤੇ 2.5 ਸਾਲਾਂ 'ਚ 1 ਲੱਖ ਕਰੋੜ ਦਾ ਵਾਧਾ। ਸੋ ਦੇਅਰਫੋਰ ਮੇਰਾ ਇਹ ਮੰਨਣਾ ਵਾ ਕਿ ਠੀਕ ਹੈ, ਇਹ ਸਰਕਾਰੀ ਤੰਤਰ ਲੈ ਕੇ ਘੁੰਮਦੇ ਹੋਣਗੇ। ਮੇਰੀ ਲੋਕਾਂ ਨੂੰ ਅਪੀਲ ਆ ਕਿ ਦੇਖੋ, ਅੰਦਰ ਝਾਤ ਮਾਰੋ ਚੰਗੀ ਤਰ੍ਹਾਂ ਨਾਲ। ਘੱਟੋ ਘੱਟ ਇਹਨਾਂ ਨੂੰ ਡਿਫੀਟ ਕਰਨਾ ਬਹੁਤ ਲਾਜ਼ਮੀ ਆ, because ਇਹ ਟੋਟਲ ਫਰਜ਼ੀ ਬੰਦੇ ਆ ਗਏ ਪੰਜਾਬ ਦੇ ਵਿੱਚ। ਔਰ ਜੇ ਤੁਸੀਂ ਇਹਨਾਂ ਦੀ ਲਗਾਮ ਨਾ ਕੱਸੀ, ਇਹ ਰਹਿੰਦੇ 2.5 ਸਾਲਾਂ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕਰਕੇ ਜਾਣਗੇ ਜੀ।
ਇੱਕ ਗੱਲ ਖਹਿਰਾ ਸਾਹਿਬ ਇੱਥੇ ਹੋਰ ਹੈ, ਇੱਕ ਤੁਸੀਂ ਦੇਖਿਆ ਮੁਹੱਲਾ ਕਲੀਨਿਕਾਂ ਬਣਾਈਆਂ, ਫੋਟੋ ਲਗਾਈਆਂ, ਆਮ ਆਦਮੀ ਕਲੀਨਿਕ ਲਿਖਿਆ, ਨਾਲ ਹੀ ਸਕੂਲ ਆਫ ਐਮੀਨੈਂਸ ਨੂੰ ਦਾ ਨਾਮ ਦਿੱਤਾ। ਹਾਲਾਂਕਿ ਉਹ ਕੇਂਦਰ ਦੀਆਂ ਸਕੀਮਾਂ ਸੀ, ਇੱਕ ਪੀਐਮ ਸ਼੍ਰੀ ਸੀ ਜਿਹੜਾ ਸਕੂਲਾਂ ਦਾ ਸੀ ਤੇ ਦੂਜੇ ਪਾਸੇ ਐਨਐਚਐਮ ਦੀਆਂ ਜਿਹੜੀਆਂ ਸਕੀਮਾਂ ਤਹਿਤ ਇਹ ਸੀ। ਹੁਣ ਕਹਿੰਦੇ ਵੀ ਜੋ ਕੇਂਦਰ ਨੇ ਫੰਡ ਰੋਕ ਲਿਆ ਤਾਂ ਹੁਣ ਫੋਟੋਆਂ ਵੀ ਲੈਣੀਆਂ, ਨਾਂ ਵੀ ਬਦਲਨੇ ਆ, ਫਿਰ ਇੰਨਾ ਪੈਸਾ, ਇੰਨਾ ਬਜਟ ਸਭ ਖਰਚਿਆ ਇਹ ਚੀਜ਼ ਦੇ ਉੱਤੇ।
Absolutely correct. ਦੇਖੋ, 2.5 ਸਾਲ, ਉਹ ਕਹਿੰਦੇ ਹੁੰਦੇ 100 ਜੁੱਤੀ ਤੇ 100 ਗੰਢਾ ਖਾ ਕੇ ਹੁਣ ਫੋਟੋ ਲਾਈ ਆ। ਔਰ ਇਹ ਉਹੀ ਭਗਵੰਤ ਹੈ ਜਿਹੜਾ ਦੂਜਿਆਂ ਦੀ, ਬਾਦਲ ਨੇ ਜੀ ਪਤੀਲਿਆਂ ਤੇ ਫੋਟੋ ਲਾਤੀ ਜੀ, ਆ ਸਾਈਕਲਾਂ ਤੇ ਲਾਤੀ ਜੀ। ਤੁਸੀਂ ਨਿਗਾਹ ਮਾਰ ਕੇ ਦੇਖੋ, ਪੰਜਾਬ 'ਚ ਮੈਂ ਜਾਂਦਾ ਹੁੰਦਾ, ਤੌਬਾ ਮੇਰੀ, ਇੰਨੀਆਂ ਫੋਟੋਆਂ, ਕਿਹੜੀ ਚੀਜ਼ ਤੇ ਭਗਵੰਤ ਮਾਨ ਦੀ ਫੋਟੋ ਨਹੀਂ ਗੀ? ਅੱਛਾ, ਹੁਣ 2.5 ਸਾਲ ਇਹਨਾਂ ਨਾਲ ਜਿਹੜੇ ਕੇਂਦਰ ਦੀ ਗ੍ਰਾਂਟ ਆਉਣੀ ਸੀਗੀ ਫॉर ਹੈਲਥ ਕੇਅਰ ਨੈਟਵਰਕ, ਉਹ ਸਾਰੀ ਰੋਕ ਕੇ ਰੱਖੀ। ਉਹਦਾ ਨੁਕਸਾਨ ਕਿਹਨੂੰ ਹੋਇਆ ਵਾ? ਉਹਦਾ ਨੁਕਸਾਨ ਤਾਂ ਗਰੀਬਾਂ ਨੂੰ, ਜਿਹੜੇ ਵਿਚਾਰੇ ਇਲਾਜ ਕਰਾਉਣ ਜਾਂਦੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਵਾ। ਇਹਨਾਂ ਦੀ ਹਉਮੈ ਦੇਖੋ ਕਿੱਡੀ ਵੱਡੀ ਸੀ ਕਿ ਫੋਟੋ ਨਹੀਂ ਉਤਾਰਾਂਗੇ ਅਸੀਂ। ਹੁਣ 2.5 ਸਾਲ ਬਾਅਦ ਜਦੋਂ ਉਹਨੇ ਬਾਂਹ ਮਰੋੜੀ ਇਦਾਂ ਕਰਕੇ, ਤੇ ਹੁਣ ਉਹ ਫੋਟੋ ਵੀ ਲਾਹ ਦੇਣੀ ਹੈ, ਤੇ ਫਿਰ ਫਾਇਦਾ ਕੀ ਹੋਇਆ? ਲਾਈਕਵਾਈਜ਼ ਸਕੂਲ ਆਫ ਐਮੀਨੈਂਸ ਕੁਛ ਨਹੀਂਗਾ, ਰੰਗ ਰੋਗਨ ਆ। ਸਾਡਾ ਜਿਹੜਾ ਇਨਫੈਕਟ ਓਰੀਜਨਲ ਇਨਫਰਾਸਟ੍ਰਕਚਰ ਸੀ ਪੰਜਾਬ ਦਾ, ਰੂਰਲ ਹੈਲਥ ਡਿਸਪੈਂਸਰੀਜ਼ ਪਿੰਡਾਂ 'ਚ, ਹਸਪੀਟਲਸ, ਉਹਦਾ ਤੁਸੀਂ ਜਾ ਕੇ ਧਿਆਨ ਨਾਲ ਗੌਰ ਕਰੋ, they are in shatters now. ਉਹ ਸਗੋਂ ਡਾਊਨ ਹੋਇਆ। ਸਕੂਲ ਕਿੰਨੇ ਅੱਛੇ ਸੀਗੇ। ਆ ਥੋੜੇ ਦਿਨ ਪਹਿਲਾਂ ਤੁਸੀਂ ਜਾ ਕੇ ਦੇਖੋ, ਗਵਰਨਮੈਂਟ ਕਾਲਜਸ ਦੀ ਹਾਲਤ ਦੇਖੋ ਜਾ ਕੇ। Please visit a government college. ਮੇਰਾ ਭੁਲੱਥ ਹੈ, ਮੇਰੇ ਪਿਤਾ ਜੀ ਨੇ ਬਣਾਇਆ ਸੀ 1985 ਚ ਗਵਰਨਮੈਂਟ ਕਾਲਜ ਭੁਲੱਥ। ਉੱਥੇ ਮੇਰਾ ਖਿਆਲ ਆ ਪ੍ਰਿੰਸੀਪਲ ਤਾਂ ਨੇੜਿਓਂ ਦੀ ਨਹੀਂ ਲੰਘਦਾ। ਜੇ ਫਰਜ਼ ਕਰੋ ਕੋਈ 20 ਪੋਸਟਾਂ ਸੈਂਕਸ਼ਨ ਨੇ ਤੇ 4-5 ਨੇ ਬੰਦੇ ਲੈਕਚਰਰਸ, 3-4 ਹੋਣਗੇ ਮੈਕਸਿਮਮ। 50% ਸਰਕਾਰੀ ਕਾਲਜਾਂ ਦੇ ਜਿਹੜੇ ਕਾਲਜਸ ਨੇ, they are without principals. So unfortunately ਹੁਣ ਮੈਂ ਇਹਨਾਂ ਨੂੰ ਅਸੀਂ ਮਤਲਬ ਆਹ ਝੂਠ ਬੜੀ ਵਧੀਆ, ਮਤਲਬ ਕੀ ਕਹਿੰਦੇ ਹੁੰਦੇ ਉਹਨੂੰ, ਬੜੀ ਬੇਸ਼ਰਮੀ ਦੇ ਨਾਲ ਟੌਰ ਨਾਲ ਬੋਲਦੇ ਨੇ ਝੂਠ। ਅਸੀਂ ਤਾਂ ਰੰਗਲਾ ਪੰਜਾਬ ਬਣਾਤਾ, ਉਧਰੋਂ ਕੇਜਰੀਵਾਲ ਆ ਜਾਂਦਾ, ये तो हमने पुरानी पार्टी ने तो किया ही कुछ नहीं है, हमने तो ऐसा पंजाब बना दिया है। ਇਹਨਾਂ ਨੂੰ ਪੁੱਛੇ ਯਾਰ ਵੀ 17 ਸਾਲਾਂ 'ਚ ਜਿਹੜਾ ਇਨਫਰਾਸਟ੍ਰਕਚਰ ਬਿਲਡ ਹੋਇਆ, including dams and universities. ਤੁਸੀਂ ਦੱਸੋ 2.5 ਸਾਲਾਂ 'ਚ ਕੀਤਾ ਕੀ ਹੈ?
ਖਹਿਰਾ ਸਾਹਿਬ, ਇੱਕ ਹੋਰ ਹੈ, ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਪੰਜਾਬ ਚ ਆਉਂਦੇ ਨੇ, ਸਰਪੰਚਾਂ ਨੂੰ ਸਹੁੰ ਚੁਕਾਉਣ ਪ੍ਰੋਗਰਾਮ ਰੱਖਿਆ ਜਾਂਦਾ, ਉੱਥੇ ਅਰਵਿੰਦ ਕੇਜਰੀਵਾਲ ਵੀ ਆਉਂਦੇ ਨੇ। 25 ਤੋਂ 30 ਕਰੋੜ ਰੁਪਇਆ ਜੇ ਕਹਿੰਦੇ ਖਰਚਾ ਆ ਗਿਆ, ਠੀਕ ਹੈ, ਤੇ ਅਰਵਿੰਦ ਕੇਜਰੀਵਾਲ ਸਹੁੰ ਇਮਾਨਦਾਰੀ ਦੀ ਚੁਕਾ ਰਹੇ ਨੇ ਤੇ ਲੋਕ ਸਵਾਲ ਇਹ ਖੜੇ ਕਰ ਰਹੇ ਨੇ ਕਿ ਖੁਦ ਤੇ ਤਾਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਜਾ ਕੇ ਆਏ ਨੇ, ਇਹ ਵੀ ਇੱਕ ਸਵਾਲ ਖੜਾ ਹੋਇਆ।
ਨਹੀਂ, ਇਹ ਤਾਂ 100% ਹੈ ਜੀ। ਜਿਹੜੀ ਕੇਜਰੀਵਾਲ ਦੀ total party, including Kejriwal, Manish Sisodia, Satyendar Jain and ਇਹਨਾਂ ਦੇ ਜਿਹੜੇ ਸਾਰੇ ਦਿੱਲੀ ਵਾਲੇ, they are involved in hundreds of crores of liquor scam. ਅੱਛਾ, ਇਹ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ ਜੀ, ਸਾਡੇ ਤੇ ਗਲਤ ਲਾਤੇ। ਆਪਾਂ ਮੰਨੋ ਕਿ ਈਡੀ ਤੇ ਸੀਬੀਆਈ ਗਲਤ ਮੋਦੀ ਯੂਜ਼ ਕਰਦਾ, ਮੰਨ ਲਿਆ, ਬਟ ਕੋਰਟ ਕਚਹਿਰੀਆਂ ਤਾਂ ਹਨ ਨਾ, ਜਿਨ੍ਹਾਂ ਨੇ ਇਹਨਾਂ ਦੀਆਂ ਸਾਰਿਆਂ ਦੀਆਂ ਜ਼ਮਾਨਤਾਂ ਸੁਪਰੀਮ ਕੋਰਟ ਤੋਂ ਕਿਉਂ ਹੋਈਆਂ? If they were innocent, ਇਹਨਾਂ ਨੂੰ ਲੋਅਰ ਕੋਰਟ ਗ੍ਰਾਂਟ ਦੇ, ਚਲੋ 3-4 ਮਹੀਨਿਆਂ 'ਚ ਹਾਈ ਕੋਰਟ ਗ੍ਰਾਂਟ ਕਰ ਦਿੰਦਾ ਨਾਰਮਲ। ਹੁਣ ਮਾਲਵਿੰਦਰ ਮਾਲੀ ਆ, ਉਹਨੂੰ 2-3 ਮਹੀਨੇ ਰਹਿਣਾ ਪਿਆ because process ਏਡਾ ਲੰਬਾ ਜੁਡੀਸ਼ੀਅਲ, ਪਰ ਹਾਈ ਕੋਰਟ ਨੇ ਉਹਨੂੰ ਬਿਨਾਂ ਮੰਗੇ ਬੇਲ ਦਿੱਤੀ ਆ। ਤੇ ਇਹ ਬੇਲਾਂ ਮੰਗਦੇ ਨੇ, ਇਹਨਾਂ ਨੂੰ ਡੇਢ ਡੇਢ ਸਾਲ ਬਾਅਦ, ਸਾਲ ਸਾਲ ਬਾਅਦ ਇਹਨਾਂ ਨੂੰ ਸੁਪਰੀਮ ਕੋਰਟ ਨੇ ਬੇਲ ਦਿੱਤੀਆਂ ਐਂਡ they have held ਕਿ ਇਹਨਾਂ ਦੇ ਖਿਲਾਫ ਬਹੁਤ ਮਟੀਰੀਅਲ ਆ। ਚਲੋ ਇਹ ਵੀ ਮੰਨੋ ਕਿ ਮੋਦੀ ਬਦਲਾਖੋਰੀ ਕਰਦਾ, ਇਹਨਾਂ ਨੂੰ ਪੁੱਛੋ ਤੁਸੀਂ ਪੰਜਾਬ ਦੇ ਵਿੱਚ ਕੀ ਕੀਤਾ, ਕਿਹੜਾ ਬੰਦਾ ਛੱਡਿਆ? ਮਾਲੀ, ਮਤਲਬ why was Mali arrested? Why are social ਜਿਹੜੇ ਐਕਟਿਵਿਸਟ ਨੇ ਉਹਨਾਂ ਨੂੰ ਕਿਉਂ ਅਰੈਸਟ ਕਰਦੀ ਪੰਜਾਬ ਦੀ ਪੁਲਿਸ? ਚਾਹੇ ਉਹ ਭਾਨਾ ਸਿੱਧੂ ਆ, ਚਾਹੇ ਉਹ ਵਿਚਾਰਾ ਯੂਟਿਊਬਰ ਮੁੰਡਾ ਸੀਗਾ। ਜਿਹੜੇ ਅਪੋਨੈਂਟਸ ਵੀ ਨੇ ਇਹਨਾਂ ਦੇ ਅਪੋਨੈਂਟਸ, ਜਿਹੜੇ ਬੰਦੇ ਕੋਈ ਮਿਨਿਸਟਰ ਨੇ, ਉਹਨਾਂ ਨੂੰ ਤਾਂ ਇਨਵੈਸਟੀਗੇਸ਼ਨ ਕਰਦੇ ਕੋਈ ਸਮਝ ਆਉਂਦੀ ਸੀ। ਮੇਰੇ ਤੇ ਕਿਉਂ ਇਹਨਾਂ ਨੇ ਸ਼ਿਕੰਜਾ ਕੱਸਿਆ? ਪੰਜ ਕੇਸਿਸ ਰਜਿਸਟਰ ਕੀਤੇ, ਐਨਡੀਪੀਐਸ ਦਾ ਕੇਸ ਕੀਤਾ। ਜਿੱਦਣ ਮੇਰੀ ਹਾਈ ਕੋਰਟ 'ਚ ਬੇਲ ਹੋ ਰਹੀ ਸੀ, ਉਦਣ ਤੜਕੇ 2 ਵਜੇ ਥਾਣੇ 'ਚ ਕੀਤਾ। That shows ਕਿ ਜੋ ਤੁਸੀਂ ਮੋਦੀ ਨੂੰ ਕਹਿ ਰਹੇ ਹੋ, ਉਹਦੇ ਨਾਲੋਂ ਵੱਧ ਅਤਿਆਚਾਰ, ਮਿਸਯੂਜ਼ ਆਫ ਪੰਜਾਬ ਪੁਲਿਸ ਤੁਸੀਂ ਇੱਥੇ ਕਰਦੇ। ਸੋ ਇੰਨਾ ਇਸ਼ੂਜ਼ ਇੰਪੋਰਟੈਂਟ ਨੇ ਪੰਜਾਬ ਦੇ ਲੋਕਾਂ ਨੂੰ ਸਮਝਣ ਵਾਸਤੇ। ਮੇਰੀ ਉਹਨਾਂ ਨੂੰ ਇਹੀ ਹੱਥ ਬੰਨ੍ਹ ਕੇ ਅਪੀਲ ਆ ਕਿ ਗਲੀ ਨਾਲੀ 2 ਮਿੰਟ ਵਾਸਤੇ ਛੱਡ ਦਿਓ, ਆਪਣੇ ਅੱਖਾਂ ਬੰਦ ਕਰਕੇ ਇੱਕ ਵਾਰੀ ਨਿਗਾਹ ਮਾਰੋ ਕਿ ਤੁਹਾਡੇ ਬੱਚੇ ਕਿੱਥੇ ਨੇ, ਤੁਹਾਡੇ ਕਿਸਾਨੀ ਦਾ ਹਾਲਤ ਕੀ ਹੈ, ਤੁਹਾਡੇ ਨਸ਼ਿਆਂ ਦਾ ਕੀ ਹਾਲਤ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕੀ ਹਾਲ। You will get your answers, ਤੁਹਾਨੂੰ ਆਪ ਖੁਦ ਨੂੰ ਜਵਾਬ ਮਿਲ ਜਾਏਗਾ। ਇਸ ਕਰਕੇ ਮੇਰਾ ਮਕਸਦ ਸਾਰਾ ਕੈਂਪੇਨ ਦਾ ਹੈਗਾ ਕਿ ਇਹਨਾਂ ਨੂੰ ਐਕਸਪੋਜ਼। ਹੁਣ ਆ ਗਏ ਦੂਜੀ ਧਿਰ ਬੀਜੇਪੀ ਆ। ਦੇਖੋ ਬੀਜੇਪੀ ਦਾ ਪੰਜਾਬ ਪ੍ਰਤੀ ਕੀ ਰਵੱਈਆ ਵਾ। ਸਾਡੇ ਤਿੰਨ ਜੱਜਸ ਸੁਪਰੀਮ ਕੋਰਟ ਦੀ ਐਲੀਵੇਸ਼ਨ ਵਾਸਤੇ ਨਾਮ ਕਲੀਅਰ ਹੋਏ ਨੇ, ਰੋਕ ਛੱਡੇ ਨੇ, just because they are Sikh judges. ਸਾਡਾ ਇੱਕ ਪੰਜਾਬ ਹਰਿਆਣਾ ਹਾਈ ਕੋਰਟ ਦਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹਨਾਂ ਦੀ ਜਸਟਿਸ ਦੀ ਐਲੀਵੇਸ਼ਨ ਹੋਈ ਆ ਮੱਧ ਪ੍ਰਦੇਸ਼ ਦੇ ਚੀਫ ਜਸਟਿਸ ਦੀ, ਉਹ ਫਾਈਲ ਰੁਕੀ ਹੋਈ ਆ। ਅੱਛਾ, ਕਿਸਾਨਾਂ ਦੇ ਹਾਲਤ ਕੀ ਕਰਦੀ ਆ ਬੀਜੇਪੀ? ਜਿਹੜੇ ਇਹਨਾਂ ਦੇ ਮਿਨਿਸਟਰਸ ਇੱਥੇ ਫਿਰਦੇ, ਉਹਨੂੰ ਤਾਲਿਬਾਨ ਕਹਿ ਰਹੇ ਨੇ। ਯਾਰ, ਕਿਸਾਨ ਤਾਲਿਬਾਨ ਹੈ? ਜਿਹੜੇ ਤੁਹਾਡੀਆਂ ਬਾਰਡਰਾਂ ਤੇ ਰਾਖੀ ਕਰਦੇ, ਉਹ ਤਾਲਿਬਾਨ ਹੋ ਗਏ ਨੇ? ਜਿਹੜੇ ਤੁਸੀਂ ਏਸੀ ਦੇ ਕਮਰਿਆਂ 'ਚ ਦਿੱਲੀ ਬੈਠ ਕੇ ਨਜ਼ਾਰੇ ਲੈਂਦੇ ਹੋ, ਪੈਸੇ ਲੁੱਟਦੇ ਹੋ ਤੁਸੀਂ, ਉਹ ਕੀ ਕਹਿੰਦੇ ਹੋ, ਰਾਸ਼ਟਰਵਾਦੀ ਹੋ ਗਏ ਨੇ।
ਲਾਈਕਵਾਈਜ਼ ਬੀਜੇਪੀ ਨੇ ਪੰਜਾਬ ਔਰ ਮਾਈਨੋਰਿਟੀਜ਼ ਨਾਲ ਆ ਜਿਹੜਾ ਜੰਮੂ ਕਸ਼ਮੀਰ ਦੀ ਸਟੇਟ ਤੋੜੀ ਆ, ਉਹਦਾ ਡਾਇਰੈਕਟ ਇੰਪੈਕਟ ਹੈ ਪੰਜਾਬ ਤੇ। ਜਿਹੜਾ ਅਕਾਲੀ ਦਲ ਅੱਜ ਹਵਾ 'ਚ ਹੋ ਗਿਆ, ਜਿਹਨੂੰ ਸਮਝ ਨਹੀਂ ਆ ਰਹੀ ਕਿ ਕੀ ਹੋਇਆ, ਇਹੀ ਹੋਇਆ ਵਾ। ਬੇਅਦਬੀਆਂ ਬਹੁਤ ਵੱਡਾ issue Maninder, but let me tell you one thing, ਜਿਹੜੇ ਐਕਸ਼ਨਸ ਗਵਰਨਮੈਂਟ ਆਫ ਇੰਡੀਆ ਦੇ ਐਂਟੀ ਮਾਈਨੋਰਿਟੀਜ਼ ਨੇ, ਜਦੋਂ ਜੰਮੂ ਕਸ਼ਮੀਰ ਦੀ ਸਟੇਟ ਤੋੜੀ, ਮੁਸਲਮਾਨਾਂ ਨੇ ਤਾਂ ਉੱਥੋਂ ਦੇ ਲੋਕਾਂ ਨੇ ਬੁਰਾ ਮਨਾਇਆ ਹੀ ਮਨਾਇਆ ਵਾ, ਪਰ ਦੇਸ਼ ਭਰ ਵਿੱਚ ਜਿੱਥੇ ਜਿੱਥੇ ਕੋਈ ਘੱਟ ਗਿਣਤੀ ਦੇ ਲੋਕੀ ਬੈਠੇ ਸੀਗੇ, ਉਹਨਾਂ ਦੇ ਖਤਰੇ ਦੀ ਘੰਟੀ ਵੱਜੀ, ਯਾਰ ਇਹ ਤਾਂ ਸਾਨੂੰ ਵੀ ਮੁਕਾ ਦੇਣਗੇ। ਸੋ ਹੁਣ ਬੀਜੇਪੀ ਜਿਹੜੀ ਪੰਜਾਬ ਦੇ ਵਿੱਚ ਆ ਰਹੀ ਆ, ਉਹ ਕਿਹੜੇ ਮੂੰਹ ਦੇ ਨਾਲ ਆ ਰਹੀ ਆ? ਉਹਨਾਂ ਦਾ ਕੋਈ ਆਧਾਰ ਨਹੀਂ ਹੈ, ਸਿਰਫ ਸਰਕਾਰੀ ਸੱਤਾ ਦਾ ਨਸ਼ਾ ਬੋਲ ਰਿਹਾ, ਪਿੱਛੇ ਵੱਡੇ ਪੱਧਰ ਤੇ ਪੈਸਾ ਬੋਲ ਰਿਹਾ। ਮੈਂ ਪਾਰਲੀਮੈਂਟ ਲੜੀ ਨਾ ਜਦੋਂ, ਮੈਂ ਇੱਕ ਦਿਨ ਜਿਸ ਦਿਨ VOTING ਹੋ ਰਹੀ ਸੀਗੀ, ਆਈ ਵਾਸ ਸਰਪ੍ਰਾਈਜ਼ਡ ਕਿ ਸੰਗਰੂਰ ਦੇ ਹਰ ਪਿੰਡ ਵਿੱਚ ਬੀਜੇਪੀ ਨੇ ਬੂਥ ਲਾਇਆ ਸੀ। ਮੈਂ ਪੁੱਛਿਆ ਉਹਨਾਂ ਨੂੰ, ਭਾਵੇਂ ਬੰਦਾ ਉੱਥੇ ਤਿੰਨ ਬੈਠੇ ਸੀ, ਉਹ ਕਹਿੰਦੇ ਜੀ ਹਰ ਪਿੰਡ ਵਿੱਚ ਇਹ ਬੂਥ ਲਾਉਣ ਵਾਸਤੇ ਉਹਨਾਂ ਨੇ ਲੱਖ ਰੁਪਈਆ ਦਿੱਤਾ। 13,000 ਪਿੰਡ ਆ, ਉਹਦੇ ਚੋਂ ਬੂਥ ਜ਼ਿਆਦਾ ਨੇ। Just imagine the amount of money BJP would have spent just to make its presence felt ਕਿ ਅਸੀਂ ਪੰਜਾਬ ਦੇ ਉੱਤੇ ਇਕੱਲੇ ਤੌਰ ਦੇ ਉੱਤੇ ਵੀ ਅਸੀਂ 17-18% ਵੋਟ ਲੈ ਗਏ ਹਾਂ। ਸਿਰਫ ਇਹ ਜਚਾਉਣ ਵਾਸਤੇ ਉਹ ਇਲੈਕਸ਼ਨਾਂ ਲੜਦੇ ਨੇ ਔਰ ਪੰਜਾਬ ਨੂੰ ਉਹ ਧੌਂਸ ਨਾਲ ਜਿੱਤਣਾ ਚਾਹੁੰਦੇ ਨੇ। ਸੋ ਮੈਨੂੰ ਲੱਗਦਾ ਵਾ ਕਿ ਜੇ ਤਾਂ ਜਿਹੜੇ ਤਾਂ ਅਖਲਾਕੀ ਲੋਕ ਨੇ, ਜੇ ਤਾਂ ਆਪਾਂ ਉੱਦਾਂ ਹੀ ਸੁਣੀ ਸੁਣਾਈ ਗੱਲ ਨਾਲ ਵੋਟਾਂ ਪਾਉਣੀਆਂ ਤੇ ਫਿਰ ਉਹਨਾਂ ਦੀ ਮਰਜ਼ੀ ਆ, ਬਟ I personally feel ਕਿ ਇਹ ਦੋਨੋਂ ਫੋਰਸਸ ਨੂੰ ਪੰਜਾਬ ਵਿੱਚ ਡਿਫੀਟ ਕਰਨਾ ਬਹੁਤ ਲਾਜ਼ਮੀ ਹੈ ਜੀ।
ਇੱਕ ਤੁਸੀਂ ਪ੍ਰਾਈਵੇਟ ਬਿੱਲ ਲੈ ਕੇ ਆਂਦਾ ਸੀ ਪ੍ਰਵਾਸੀਆਂ ਦੇ ਲਈ, ਮਤਲਬ ਕਿ ਪੰਜਾਬ ਦੇ ਵਿੱਚ ਨੌਕਰੀਆਂ ਨੂੰ ਲੈ ਕੇ, ਵੋਟਰ ਕਾਰਡ ਬਣਾਉਣ ਨੂੰ ਲੈ ਕੇ, ਪੰਜਾਬ ਦੀ ਨਾਗਰਿਕ, ਮਤਲਬ ਪੰਜਾਬ 'ਚ ਰਹਿਣਾ ਹੈ ਤਾਂ ਉਹਦੇ ਤੇ ਲਈ ਤੁਸੀਂ ਇੱਕ ਲੈ, ਪਰ ਤੁਹਾਡੇ ਬਿੱਲ ਤੇ ਕਿਸੇ ਨੇ ਗੌਰ ਨਹੀਂ ਕੀਤੀ ਗੀ। ਅੱਜ ਕੱਲ੍ਹ ਵੀ ਇੱਕ ਘਟਨਾ ਵਾਪਰਦੀ ਹੈ ਮੋਹਾਲੀ ਦੇ ਵਿੱਚ, ਚਰਚਾ ਛਿੜਦੀ ਹੈ। ਕੀ ਮੰਨਦੇ ਹੋ, ਕਿਉਂ ਨਹੀਂ ਸਰਕਾਰ ਉਹ ਬਿੱਲ ਤੇ ਤਾਂ ਕੋਈ ਅੜਿੱਕਾ ਹੈ ਹੀ ਨਹੀਂ, ਬਾਕੀ ਸੂਬਿਆਂ ਦੇ ਵਿੱਚ ਲਾਗੂ ਹੈ, ਇੱਥੇ ਕਿਉਂ ਨਹੀਂ ਮੰਨਦੇ?
ਤੁਸੀਂ ਬਹੁਤ ਅੱਛੀ ਗੱਲ ਉਠਾਈ। ਦੇਖੋ, ਕੁੰਬੜਾਂ ਦੇ ਵਿੱਚ ਗੈਰ ਪੰਜਾਬੀਆਂ ਨੇ ਦੋ ਸਿੱਖ ਨੌਜਵਾਨ ਮਾਰ ਦਿੱਤੇ ਨੇ। ਸ਼ਾਇਦ ਇੱਕ ਨੂੰ ਤਾਂ ਇਸ ਤਰ੍ਹਾਂ ਮਾਰਿਆ ਕਿ ਉਹਦੀ ਅੱਖ ਦੇ ਵਿੱਚ ਦੀ ਸੀਖ ਕੱਢ ਕੇ ਸਿਰ ਦੇ ਪਿੱਛੇ ਕੱਢ ਦਿੱਤੀ ਆ। Basically act of extreme criminality ਆ। ਤੇ ਮੈਂ ਜਦੋਂ ਇਹ ਕਹਿੰਦਾ ਵਾਂ, ਮੈਂ ਇਹ ਥੋੜ੍ਹਾ ਕਹਿ ਰਿਹਾ ਕਿ ਬਾਹਰ ਕੱਢ ਦਿਓ ਸਾਰੇ ਬੰਦੇ। ਮੈਂ ਕਹਿੰਦਾ ਕਿ ਇੱਕ ਲਾਅ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਇੱਕ ਲਾਅ ਉੱਤਰਾਖੰਡ ਜਿਹੜਾ ਬੀਜੇਪੀ ਨੇ ਹੁਣ ਬਣਾਇਆ ਬੀਜੇਪੀ ਨੇ, ਤੇ ਜੇ ਪੰਜਾਬ ਦੇ ਵਿੱਚ ਕਾਨੂੰਨ ਬਣ ਜਾਏਗਾ, ਘੱਟੋ ਘੱਟ ਯਾਰ ਜੇ ਕੋਈ ਆਊਗਾ ਉਹ ਸ਼ਰਤਾਂ ਪੂਰੀਆਂ ਕਰਕੇ ਆਊ। ਹੁਣ ਸਾਡੀ ਪੋਲੀਟੀਕਲ ਜਮਾਤ ਇਹੀ ਰੌਲਾ ਪਾਈ ਜਾਂਦੀ ਜੀ ਕਿ ਸਾਡੇ ਬੱਚੇ ਵੀ ਕੈਨੇਡਾ ਅਮਰੀਕਾ ਜਾਂਦੇ, ਤੇ ਮੈਂ ਬਿਲਕੁਲ ਇਹ ਕਹਿ ਰਿਹਾ ਮਨਿੰਦਰ ਸਿੰਘ ਜੀ ਕਿ ਕੈਨੇਡਾ ਅਮਰੀਕਾ ਤੁਹਾਡੇ ਬੱਚਿਆਂ ਨੂੰ ਬਿਨਾਂ ਸ਼ਰਤ ਜਾਣ ਦਿੰਦੀਆਂ ਨੇ? ਉਹ ਵੀ ਤਾਂ ਕਹਿੰਦੇ ਸਾਡੇ ਲਾਜ਼ ਪੂਰੇ ਕਰੋ। ਉਹੀ ਗੱਲ ਮੈਂ ਕਹਿ ਰਿਹਾ ਵਾਂ। ਹੁਣ ਰੌਲਾ ਪੋਲੀਟੀਕਲ ਜਮਾਤ ਦਾ ਇਹ ਆ ਕਿ ਪੰਜਾਬ ਦੇ ਵਿੱਚ ਗੈਰ ਪੰਜਾਬੀ ਐਡੀ ਕੁ ਵੱਡੀ ਵਸੋਂ ਆ, ਅਪਰੋਕਸੀਮੇਟਲੀ ਮੈਂ ਗਲਤ ਨਾ ਹੋਵਾਂ ਤੇ 50 ਲੱਖ ਬੰਦਾ ਗੈਰ ਪੰਜਾਬੀ ਪੰਜਾਬ 'ਚ ਆ, ਰਜਿਸਟਰਡ ਅਨਰਜਿਸਟਰਡ ਆ। ਜਿਹੜਾ ਹੁਣ ਪਿੱਛੇ ਜੇ ਉਹਨਾਂ ਨੇ ਧਾਰਮਿਕ ਦਿਨ ਮਨਾਇਆ ਵਾ, ਲੁਧਿਆਣੇ ਦੀ ਸ਼ਕਲ ਆ ਰਹੀ ਸੀ, ਕਹਿੰਦੇ ਸੀ ਲੁਧਿਆਣਾ ਕਿ ਲਖਨਊ ਆ, you know. ਸੋ ਦੇਅਰਫੋਰ ਇਹ ਡਰਦੇ ਨੇ ਵੋਟਸ ਤੋਂ। ਮੈਂ ਉਹਨਾਂ ਨੂੰ ਬਹੁਤ ਸਮਝਾਉਣਾ ਵਾ ਕਿ ਹਰ ਗੱਲ ਵੋਟ ਨਾਲ ਮਤ ਪਹਿਚਾਨੋ। ਜੇ ਤੁਸੀਂ ਕੋਈ ਚੰਗੀ ਨੇਕ ਨੀਅਤ ਨਾਲ ਕੰਮ ਕਰੋਗੇ, ਗੈਰ ਪੰਜਾਬੀ ਵੀ ਨਾਰਾਜ਼ ਨਹੀਂ ਹੋਣਗੇ। ਅਸੀਂ ਕਹੋ ਜਿਹੜੇ ਬੈਠੇ ਨੇ ਬੈਠੇ ਰਹੋ ਪਲੀਜ਼, ਇਨ ਫਿਊਚਰ ਪਲੀਜ਼ ਸਾਡਾ ਇੱਕ ਕਾਨੂੰਨ ਆਉਣਾ ਚਾਹੀਦਾ ਵਾ। ਪਰ ਇਹਦੇ ਕੰਟਰੇਰੀ ਤੁਸੀਂ ਜ਼ਰਾ ਸੋਚੋ, ਜਿਹੜੇ ਬੰਦੇ ਇਸ ਤਰ੍ਹਾਂ ਦੇ ਕਾਨੂੰਨ ਦਾ ਵਿਰੋਧ ਕਰਦੇ ਨੇ, ਕੱਲ੍ਹ ਨੂੰ ਜੇ ਪੰਜਾਬ ਦੇ ਰਹਿਣ ਵਾਲਿਆਂ ਨੇ ਜਾਂ ਸਿੱਖਾਂ ਨੇ ਇਹ ਮਨ ਬਣਾ ਲਿਆ ਕਿ ਅਸੀਂ ਆਹ ਬੰਦਿਆਂ ਨੂੰ ਯਾਰ ਹਰਾਉਣਾ ਵਾ, ਤੇ ਉਹ ਤਾਂ ਫਿਰ ਜ਼ਮਾਨਤਾਂ ਜ਼ਬਤ ਹੋਣਗੀਆਂ। ਸੋ ਦੇਅਰਫੋਰ ਇਹ ਬਿੱਲ ਬਹੁਤ ਇੰਪੋਰਟੈਂਟ ਆ। ਔਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਐਡ ਕਰ ਦਿਆਂ ਕਿ ਅੱਜ ਪੰਜਾਬ ਕ੍ਰਾਈਸਿਸ 'ਚ ਆ, ਅੱਜ ਪੰਜਾਬ ਲੀਡਰਲੈਸ ਵੀ ਆ। ਤੁਸੀਂ ਦੇਖੋ ਨਾ, ਜਿਹੜੀ ਮੈਂ ਪੰਜਾਬ ਲੀਡਰਲੈਸ ਇਸ ਕਰਕੇ ਕਹਿ ਰਿਹਾ ਕਿ ਜਿਹੜੀ ਖੇਤਰੀ ਪਾਰਟੀ ਸੀ, ਪੰਥਕ ਪਾਰਟੀ ਸੀ, ਕਿੱਥੇ ਨੇ? Where is the leader? ਉਹਨਾਂ ਨੂੰ ਮਤਲਬ ਸੁਖਬੀਰ ਬਾਦਲ ਤੇ ਨੂੰ ਆਪਸ 'ਚ ਆਪ ਅੰਦਰ ਵੀ ਝਾਤ ਮਾਰਨੀ ਚਾਹੀਦੀ ਤੇ ਆਲੇ ਦੁਆਲੇ ਵੀ ਝਾਤ ਮਾਰਨੀ ਚਾਹੀਦੀ। ਬੰਦਾ ਹੀ ਨਹੀਂ ਛੱਡਿਆ ਕੋਈ ਯਾਰ ਪੰਜਾਬ ਦੇ ਵਿੱਚ। ਸੋ ਪੰਜਾਬ ਦੀ ਜਿਹੜੇ ਅੱਜ ਪੰਜਾਬੀ ਜਿਹੜੇ ਨੇ, ਮੈਂ ਸਹੀ ਮਾਇਨੇ 'ਚ ਕਹਿੰਦਾ, ਜਿਹੜੇ ਸਿੱਖ ਨੇ ਉਹ ਥੋੜ੍ਹਾ ਜਿਹਾ ਅਨਾਥ ਮਹਿਸੂਸ ਕਰ ਰਹੇ ਨੇ ਤੇ ਉਹਨਾਂ ਨੂੰ ਇਸ ਕ੍ਰਾਈਸਿਸ ਚੋਂ ਕੱਢਣ ਵਾਸਤੇ ਪੰਜਾਬ ਦੇ ਵਿੱਚ ਜੈਨੂਅਨ ਕੰਮ ਹੋਣੇ। ਮਿਸਾਲ ਦੇ ਤੌਰ ਤੇ ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣਾ ਚਾਹੀਦਾ। ਹੁਣ ਤੁਸੀਂ ਆਮ ਆਦਮੀ ਪਾਰਟੀ ਦਾ ਰਵੱਈਆ ਦੇਖੋ ਕੀ ਆ। ਜੋ ਬੀਜੇਪੀ ਕਹਿੰਦੀ ਕਿ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲ੍ਹਣਾ ਚਾਹੀਦਾ, bhagwant mann ਕਹਿੰਦਾ ਨਹੀਂ ਖੁੱਲ੍ਹਣਾ ਚਾਹੀਦਾ ਜੀ। ਕਿਉਂ ਨਹੀਂ ਖੁੱਲ੍ਹਣਾ ਚਾਹੀਦਾ? ਔਰ Punjab economically cannot survive unless Pakistan ਨਾਲ full fledged border into Central Asia ਖੁੱਲੇ। ਨਾ ਮੈਂ ਇੰਡਸਟਰੀ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਵੀ ਸਰਵਾਈਵ ਨਹੀਂ ਕਰ ਸਕਦੇ। ਪੰਜਾਬ ਦੇ ਵਿੱਚ ਇੰਡਸਟਰੀ ਨਹੀਂ, because ਸਾਡੇ ਕੋਲ ਬੰਦਰਗਾਹ ਹੀ ਕੋਈ ਨਹੀਂ ਗੀ। ਅਸੀਂ ਕੰਪੀਟ ਹੀ ਨਹੀਂ ਕਰ ਸਕਦੇ with states like Gujarat, Maharashtra and progressive states ਜਿਹੜੀਆਂ ਤੇਲੰਗਾਨਾ ਵਗੈਰਾ ਹੁਣ ਸਾਡੇ ਤੋਂ ਬਹੁਤ ਅੱਗੇ ਲੰਘ ਗਈਆਂ ਸਾਰੀਆਂ ਸਟੇਟਸ। ਸੋ ਇੱਥੇ ਸਮਝਣ ਦੀ ਕੋਸ਼ਿਸ਼ ਕਰੋ ਕਿ ਪੰਜਾਬ ਦੀ ਲੀਡਰਸ਼ਿਪ ਕੀ ਕਹਿ ਰਹੀ ਹੈ। ਅੱਛਾ, ਪੰਜਾਬ ਦੀ ਲੀਡਰਸ਼ਿਪ ਆਪ ਸਰਕਾਰ ਬਣਾਈ ਭਗਵੰਤ ਮਾਨ ਦੀ, ਉਹ ਸਾਡੇ ਨੌਜਵਾਨਾਂ ਦੇ NSA ਲਾ ਕੇ ਚੱਕ ਕੇ ਅੰਦਰ ਸੁੱਟ ਰਹੇ ਨੇ। ਸੋ ਦੇਅਰਫੋਰ ਅਕਾਲੀ ਦਲ ਜਿਹਦੀਆਂ responsibilities C to come forward and speak on all these issues, ਉਹ ਵਿਚਾਰੇ ਚੁੱਪ ਬੈਠੇ ਨੇ। ਬਸ ਉਹ ਇਸ ਗੱਲ 'ਚ ਹੀ ਬੈਠੇ ਨੇ ਕਿ ਕਿਸੇ ਤਰੀਕੇ ਨਾਲ ਬੀਜੇਪੀ ਨਾਲ ਸਮਝੌਤਾ ਹੋ ਜੇ, ਮੁੜ ਕੇ ਸਰਕਾਰ। ਉਹ ਟਾਈਮ ਲੰਘ ਗਿਆ ਵਾ, ਉਹ ਟਾਈਮ ਲੰਘ ਗਿਆ ਵਾ। ਹੁਣ ਤੁਸੀਂ ਦੇਖੋ, ਇੰਟਰਨੈਸ਼ਨਲ ਕ੍ਰਾਈਸਿਸ ਆਇਆ, ਕੈਨੇਡਾ, ਅਮਰੀਕਾ ਦੀ ਪਾਵਰਫੁਲ ਨੇਸ਼ਨਸ, ਵੈਸਟਰਨ ਕੰਟਰੀਜ਼ ਸਿੱਖਾਂ ਦੇ ਮੁੱਦਿਆਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਬੋਲ ਰਹੇ ਨੇ। ਡਿਪਲੋਮੈਟਿਕ ਤਣਾਅ ਪੈਦਾ ਹੋ ਗਿਆ ਇੰਡੀਆ ਤੇ ਕੈਨੇਡਾ ਦਾ, ਡਿਪਲੋਮੈਟਸ ਵਾਪਸ ਹੋ ਗਏ ਔਰ ਵਿਸ਼ਵ ਦੀਆਂ important media including New York Times ਵਗੈਰਾ, BBC ਵਗੈਰਾ, ਉਹ ਸਿੱਖਾਂ ਦੀ ਗੱਲ ਕਰ ਰਹੇ, ਸਿੱਖਾਂ ਦੀ ਲੀਡਰਸ਼ਿਪ ਧਾਰਮਿਕ ਤੇ ਸਿਆਸੀ ਚੁੱਪ ਬੈਠੇ ਨੇ। ਸੋ this is ਦੀ ਇਹ ਬੜਾ ਬਦਕਿਸਮਤੀ ਔਰ ਅਫਸੋਸਨਾਕ ਮਾਹੌਲ ਚੋਂ ਅਸੀਂ ਗੁਜ਼ਰ ਰਹੇ ਹੈਗੇ ਹਾਂ ਤੇ ਉਹ ਤਾਂਹੀਓ ਖਹਿੜਾ ਛੁੱਟੇਗਾ ਜਿੱਦਣ ਇੱਥੇ ਕੋਈ ਸੁਹਿਰਦ, ਐਟਲੀਸਟ ਪੰਜਾਬ ਪੱਖੀ ਆਵਾਜ਼ ਜਿਹੜੀ ਸਹੀ ਮਾਇਨਿਆਂ ਵਿੱਚ ਗੱਲ ਕਰਨ ਵਾਲੀ ਹੋਵੇਗੀ।
ਅੱਛਾ, ਇੱਕ ਤੁਸੀਂ ਕਹਿ ਰਹੇ ਹੋ ਪ੍ਰਵਾਸੀਆਂ ਦੇ ਲਈ, ਪਰ ਇੱਥੇ ਇੱਕ ਹੋਰ ਲੋਕਾਂ ਦਾ ਇੱਕ ਸਵਾਲ ਉੱਠ ਖੜਦਾ ਕਿ ਸਾਡੇ ਤਾਂ ਸੀਐਮ ਹਾਊਸ ਦੇ ਵਿੱਚ ਪ੍ਰਵਾਸੀ ਆ ਕੇ ਬਹਿ ਗਏ ਨੇ, ਸਾਡੇ ਤਾਂ ਇੱਥੋਂ ਰਾਜ ਸਭਾ ਮੈਂਬਰ ਪ੍ਰਵਾਸੀ ਗਏ ਨੇ, ਮਤਲਬ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਵੀ ਲੋਕ ਆ ਉਹ ਵੀ ਪ੍ਰਵਾਸੀ ਬੈਠੇ ਨੇ, ਜਿਨ੍ਹਾਂ ਨੇ ਪਾਲਿਸੀਆਂ ਬਣਾਉਣੀਆਂ, ਜਿਨ੍ਹਾਂ ਨੇ ਸਿਸਟਮ ਚਲਾਉਣਾ। ਜਦੋਂ ਉਹ ਉਹੋ ਜਿਹੇ ਬੰਦੇ ਬੈਠੇ ਤਾਂ ਕਦੋਂ ਚਾਹਣਗੇ ਕਿ ਪੰਜਾਬ
ਸ਼ੁਰੂ ਸ਼ੁਰੂ ਵਿੱਚ ਤਾਂ ਥੋੜ੍ਹਾ ਜਿਹਾ ਭਗਵੰਤ ਮਾਨ ਆਪਣੇ ਆਪ ਨੂੰ ਅਸਰਟ ਕਰਦਾ ਹੋਊਗਾ, ਲੇਕਿਨ ਹੁਣ ਤਾਂ ਉਹਨਾਂ ਦੇ ਬਿਲਕੁਲ ਹੀ ਪਰ ਕੱਟਤੇ ਨੇ। ਟੋਟਲ ਕੰਟਰੋਲ ਕੇਜਰੀਵਾਲ ਦਾ ਵਾ। He is only, ਇਹ ਆਪਣਾ ਸਿਰਫ, ਹੁਣ ਤੁਸੀਂ ਦੇਖੋ ਉਹਨਾਂ ਨੇ ਦਬਕਾ ਮਾਰਿਆ ਇਹਦੀ ਆਪਣੀ ਘਰ ਵਾਲੀ ਤੇ ਇਹਦੇ ਮਾਤਾ ਜੀ ਲੁੱਕ ਗਏ ਨੇ। ਉਹਨਾਂ ਨੇ ਦਬਕਾ ਮਾਰਿਆ ਕਿ ਖਬਰਦਾਰ ਜੇ ਹੁਣ ਤੂੰ ਇਹਨਾਂ ਨੂੰ ਘੁਮਾਇਆ ਪੰਜਾਬ ਦੇ ਵਿੱਚ। ਚੀਫ ਸੈਕਟਰੀ ਇਹਦਾ ਬਦਲ ਦਿੱਤਾ, OSD ਸਾਰੇ ਇਹਦੇ ਬਦਲ ਦਿੱਤੇ, ਪ੍ਰੋਮਿਨੈਂਟ ਫਾਈਨੈਂਸ਼ੀਅਲ ਐਡਵਾਈਜ਼ਰ ਸਾਰੇ ਨਾਨ ਪੰਜਾਬੀ ਲਿਆਂਦੇ ਨੇ। ਬੰਦੇ ਦਿੱਲੀਓਂ ਲਿਆ ਕੇ, ਮੈਨੂੰ ਲੱਗਦਾ ਮੈਂ ਗਲਤ ਨਾ ਹੋਵਾਂ ਤਾਂ ਕੇਜਰੀਵਾਲ ਦਾ ਪੀਏ ਅਨਆਫੀਸ਼ੀਅਲੀ ਬੈਠਾ ਹੋਇਆ ਆਣ ਕੇ ਇੱਥੇ, ਵਟਐਵਰ his name is, ਕੋਈ ਮੈਂ ਨਾਮ ਭੁੱਲ ਰਿਹਾ, ਵੈਬ ਵਗੈਰਾ ਜੋ, ਹਾਂ। ਲਾਈਕਵਾਈਜ਼ ਇੱਕ ਹੋਰ ਆਦਮੀ ਪੋਲੀਟੀਕਲ ਸਾਈਡ ਤੇ ਲਾਇਆ ਹੋਇਆ। ਸੋ ਰਾਜ ਸਭਾ ਸਾਰੀ ਤਿੰਨ ਚਾਰ ਗੈਰ ਪੰਜਾਬੀਆਂ ਨੂੰ ਦੇਤੀਆਂ। ਤੋ ਇਹ ਤਾਈਓ ਤਾਂ ਮੇਰੇ ਬਿੱਲ ਤੇ ਇਹ ਜਾਣ ਕੇ ਲੈ ਕੇ ਨਹੀਂ, ਇੰਟਰੋਡਿਊਸ ਨਹੀਂ ਕਰ ਰਹੇ, ਕਿਉਂਕਿ ਇਹਨਾਂ ਨੂੰ ਸੂਟ ਕਰਦਾ ਕਿ ਜਿੰਨੇ ਜ਼ਿਆਦਾ ਗੈਰ ਪੰਜਾਬੀ ਪੰਜਾਬ ਦੇ ਉੱਤੇ ਰਾਜ ਕਰਨਗੇ, ਜਿੰਨੇ ਪੰਜਾਬ ਗੈਰ ਪੰਜਾਬੀ ਵੋਟਰ ਬਣ ਜਾਣਗੇ, politically suits a party which itself is not interested in Punjab. ਮੈਂ ਕੀ ਕਹਿੰਦਾ, ਮੈਂ ਕਹਿੰਦਾ ਤੁਸੀਂ ਐਂ ਕਰੋ, ਚਲੋ ਮੰਨ ਲਿਆ ਕੁਝ ਸਾਡੀ ਪਾਰਟੀ ਦੇ ਲੀਡਰਸ ਵੀ ਕੁਝ ਚੁੱਪ ਰਹਿੰਦੇ ਨੇ ਇਸ਼ੂ ਤੇ, ਮੈਂ ਕਹਿੰਦਾ ਬਿੱਲ ਤਾਂ ਇੰਟਰੋਡਿਊਸ ਕਰੋ, ਬਹਿਸ ਤਾਂ ਹੋ ਲੈਣ ਦਿਓ, ਬਹਿਸ ਤੋਂ ਬਾਅਦ ਰਿਜੈਕਟ ਕਰ ਦਿਓ। ਤੁਹਾਡੇ ਕੋਲ ਸ਼ਕਤੀ ਹੈਗੀ 92 ਐਮਐਲਏ, ਰੱਦ ਕਰ ਦਿਓ ਤੁਸੀਂ। ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਪਤਾ ਤਾਂ ਲੱਗੇ ਕਿ ਕੌਣ ਕਿਹਦੇ ਨਾਲ ਖੜਾ ਵਾ ਯਾਰ, ਕਿਹੜਾ ਪੰਜਾਬ ਦੇ ਹੱਕ ਵਿੱਚ ਖੜਾ ਵਾ ਤੇ ਕਿਹੜਾ ਪੰਜਾਬ ਦੇ ਉਲਟ ਖੜਾ ਵਾ।
ਅਮੀਤ ਹੇਰ ਨੇ ਵੀ ਮਤਲਬ ਪਿਛਲੇ ਜਦੋਂ ਸਰਕਾਰ ਨਹੀਂ ਸੀ ਤੇ ਇਹ ਗੱਲ ਆਖੀ ਸੀ ਕਿ ਗੈਰ ਪੰਜਾਬੀ ਸਾਡੀਆਂ ਨੌਕਰੀਆਂ ਲੈ ਜਾਂਦੇ ਆ। ਇਹ ਕਾਂਗਰਸ ਦੇ ਰਾਜ 'ਚ ਉਹਨਾਂ ਨੇ ਇਲਜ਼ਾਮ ਲਾਏ ਸੀ, ਪਰ ਹੁਣ ਤਾਂ ਆਪਦੀ ਸਰਕਾਰ ਹੈ।
ਇਹਨਾਂ ਦੀ ਤਾਂ ਗੱਲਾਂ ਹੀ ਛੱਡ ਦਿਓ ਜੀ, ਇਹਨਾਂ ਨੇ ਜੋ ਕੁਝ ਪਹਿਲਾਂ ਕਿਹਾ ਉਹਦੇ 100% ਉਲਟ ਚੱਲੇ ਨੇ ਇਹ, ਸਮਝ ਗਏ ਤੁਸੀਂ? ਮੈਂ ਇਹਨਾਂ ਨੂੰ ਕਈ ਜਿਹੜੇ ਆ ਪਾਵਰ ਪਰਚੇਜ਼ ਐਗਰੀਮੈਂਟ ਦੇ ਉੱਤੇ ਸਪੀਕਰ ਨੂੰ ਮਿਲਦੇ ਹੁੰਦੇ ਸੀ ਜਾ ਕੇ, ਜੀ ਜਲਦੀ ਕਰੋ ਜੀ, ਪਾਵਰ ਪਰਚੇਜ਼ ਐਗਰੀਮੈਂਟ ਰੱਦ ਹੋਣੇ ਚਾਹੀਦੇ ਆ। ਕਦੀ ਬੋਲੇ ਹੁਣ? ਇਹ ਕਹਿੰਦੇ ਸੈਸ਼ਨ ਬਹੁਤ ਵੱਡੇ ਹੋਣੇ ਚਾਹੀਦੇ ਆ। ਇਹ ਕਈ ਵਾਰੀ ਜਾ ਕੇ ਸਪੀਕਰ ਨੂੰ ਮਿਲੇ ਨੇ ਪੰਜਾਬ ਨੂੰ, ਉਹ ਸੈਸ਼ਨ ਸਭ ਤੋਂ ਛੋਟੇ ਆਪ ਕਰਾਏ ਨੇ। ਇਹਨਾਂ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਲੇਕਿਨ ਇਹ ਜਿਹੜਾ ਗੈਰ ਪੰਜਾਬੀਆਂ ਦਾ ਮੁੱਦਾ ਹੈ, ਇਹ ਬੜਾ ਵਾਈਟਲ ਇਸ਼ੂ ਆ ਔਰ ਇਹ ਸਾਡੀ ਆਇਡੈਂਟੀਟੀ ਤੇ ਸਾਡੇ ਭਵਿੱਖ ਨਾਲ ਕਨੈਕਟਡ ਆ। ਨਹੀਂ ਕਰਨਗੇ ਤਾਂ ਆਉਣ ਵਾਲੇ ਸਮੇਂ ਵਿੱਚ ਜਿਹੜਾ ਜਿਹੜਾ ਇਸ ਗੱਲ ਦਾ ਵਿਰੋਧ ਕਰੇਗਾ, ਤੁਹਾਡੇ ਸਾਹਮਣੇ ਇਹਦੇ ਨਤੀਜੇ ਆਉਣਗੇ।
ਇੱਕ ਆਖਰੀ ਸਵਾਲ ਹੈ, ਵਿਧਾਨ ਸਭਾ ਦਾ ਮਾਮਲਾ, ਹਰਿਆਣਾ ਵਿਧਾਨ ਸਭਾ ਦਾ ਮਾਮਲਾ ਬਹੁਤ ਉੱਠਿਆ ਹੋਇਆ ਕਿ ਜ਼ਮੀਨ ਦਿੱਤੀ ਜਾ ਰਹੀ ਹੈ ਚੰਡੀਗੜ੍ਹ ਦੇ ਵਿੱਚ, ਉਹਦੇ ਤੇ ਹੁਣ ਸਾਰੀਆਂ ਪਾਰਟੀਆਂ ਵਿਰੋਧ ਕਰ ਰਹੀਆਂ, ਆਮ ਆਦਮੀ ਪਾਰਟੀ ਮੰਗ ਪੱਤਰ ਦੇ ਕੇ ਆਈ ਹੈ ਵੱਖੋ ਵੱਖਰੇ, ਪਰ ਕੀ ਲੱਗਦਾ ਨਹੀਂ ਇਹ ਸਮੇਂ ਤੋਂ ਲੇਟ ਗੱਲਾਂ ਜਦੋਂ ਜਦੋਂ
ਨਹੀਂ, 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 ਜਦੋਂ ਜਦੋਂ ਐਲੋਕੇਸ਼ਨ ਦੀ ਗੱਲ ਚੱਲੀ ਸੀ, ਭਗਵੰਤ ਮਾਨ ਦਾ ਤਾਂ ਆਫੀਸ਼ੀਅਲ ਬਿਆਨ ਆ ਕਿ ਜੇ ਹਰਿਆਣੇ ਨੂੰ ਵਿਧਾਨ ਸਭਾ ਲਈ ਜਗ੍ਹਾ ਦੇਣੀ ਚੰਡੀਗੜ੍ਹ ਤਾਂ ਸਾਨੂੰ ਵੀ ਦਿੱਤੀ ਜਾਵੇ। ਜਿਹੜਾ ਚੀਫ ਮਿਨਿਸਟਰ ਇੰਨੀ ਗੱਲ ਨਹੀਂ ਸਮਝਦਾ ਕਿ ਇਹਦੀ ਪੋਲੀਟੀਕਲ ਅਹਿਮੀਅਤ ਕੀ ਹੈ ਚੰਡੀਗੜ੍ਹ ਦੀ। ਚੰਡੀਗੜ੍ਹ ਸਾਨੂੰ ਭਾਵੇਂ ਅਗਲੇ 5, 7, 10 ਸਾਲ ਨਾ ਮਿਲੇ, ਬਟ ਅਸੀਂ ਕਲੇਮ ਥੋੜ੍ਹਾ ਛੱਡ ਸਕਦੇ ਹਾਂ। ਅਲਟੀਮੇਟਲੀ ਚੰਡੀਗੜ੍ਹ ਪੰਜਾਬ ਦਾ ਰਹੇਗਾ, ਕਿਉਂ ਪੰਜਾਬ ਦੇ ਪੰਜਾਬੀ ਸਪੀਕਿੰਗ ਪਿੰਡ ਖਰੜ ਸਬ ਤਹਿਸੀਲ ਦੇ ਦੇ ਕੇ ਉਜਾੜ ਕੇ ਚੰਡੀਗੜ੍ਹ ਬਣਿਆ ਵਾ। ਹਰਿਆਣੇ ਦਾ ਤਾਂ ਇੱਕ ਇੰਚ ਵੀ ਨਹੀਂ ਹੈ ਉੱਥੇ। ਹਰਿਆਣੇ ਨੇ ਤਾਂ ਚੰਡੀਗੜ੍ਹ ਮੰਗਿਆ ਵੀ ਨਹੀਂਗਾ, ਹਰਿਆਣੇ ਦਾ ਸਟੇਟ ਵੀ ਨਹੀਂ ਸੀ ਮੰਗੀ।
ਸੋ ਇਸ ਕਰਕੇ ਇਹਦਾ ਤਾਂ ਬਹੁਤ ਡਟ ਕੇ ਵਿਰੋਧ ਕਰਨਾ। ਹੁਣ ਗੱਲ ਮਨਿੰਦਰ ਫੇਰ ਘੁੰਮ ਕੇ ਆਉਂਦੀ ਹੈ, ਵਿਰੋਧ ਕੌਣ ਕਰੇਗਾ? See, there are certain ਪਾਰਟੀਆਂ ਜਿਹੜੇ ਨੈਸ਼ਨਲ ਲੈਵਲ ਤੋਂ ਚੱਲਦੀਆਂ ਨੇ। There was one party ਜਿਹੜੀ ਅਕਾਲੀ ਦਲ ਪੰਜਾਬ ਤੋਂ ਚੱਲਦੀ ਸੀ, ਉਹ ਵੀ ਬਸ ਟਵਿੱਟਰ ਤੇ ਬਹਿ ਕੇ ਜਾ ਕੇ ਬਿਆਨ ਦੇਣ ਲੱਗ ਗਏ ਨੇ। ਅਗਰ ਉਹ ਚੱਕਾ ਜਾਮ ਕਰ ਦਿੰਦੇ ਕਿ ਖਬਰਦਾਰ ਜੇ ਸਾਡੇ ਚੰਡੀਗੜ੍ਹ ਵਿੱਚੋਂ ਜ਼ਮੀਨ ਦਿੱਤੀ, ਤੇ ਅੱਜ ਗੱਲ ਹੋਰ ਹੋਣੀ ਸੀਗੀ। ਔਰ ਦੂਜਾ ਇਹ ਵੀ ਗੱਲ, ਇੱਕ ਨਵਾਂ ਫੈਸ਼ਨ ਬਣ ਗਿਆ ਕਿ ਬਸ ਹਰ ਇੱਕ ਆਦਮੀ ਬਿਆਨ ਦੇ ਕੇ ਖਹਿੜਾ ਛੁਡਾ ਲੈਂਦੇ ਨੇ। ਮਤਲਬ ਜਿਹੜੀ ਪੋਲੀਟੀਕਲ ਪਾਰਟੀਆਂ, ਤਾਂ ਕਰਕੇ ਕੀ ਹੋਇਆ ਵਾ ਕਿ ਆ ਕਿਸਾਨ ਜਥੇਬੰਦੀਆਂ, ਦੂਸਰੇ ਜਿਹੜੇ ਐਕਟਿਵਿਸਟ ਨੇ, ਉਹ ਹੁਣ ਮੈਦਾਨ ਵਿੱਚ ਥੱਲੇ ਉਤਰੇ ਹੋਏ ਨੇ।
ਬਿਲਕੁਲ, ਪ੍ਰੈਸ ਨੋਟ ਜਾਂ ਬਿਆਨ ਬਸ। ਹਾਂ
ਉਹਨਾਂ ਨੇ ਪੋਲੀਟੀਕਲ ਪਾਰਟੀਆਂ ਦਾ ਰੋਲ ਉਹ ਅਡਾਪਟ ਕਰ ਰਹੇ ਨੇ ਤੇ ਲੋਕੀ ਚਾਹੁੰਦੇ ਲੋਕੀ ਉਹਨਾਂ ਦੇ ਨਾਲ ਜਾਣਗੇ, ਲੋਕੀ ਜਾਂਦੇ ਨੇ ਉਹਨਾਂ ਦੇ ਨਾਲ। ਛੋਟੇ ਮੋਟੇ ਮਸਲਿਆਂ ਵਿੱਚ ਕਿਸਾਨ ਜਥੇਬੰਦੀਆਂ ਨਿੱਤ ਦਿਨ ਆ ਡੀਸੀ ਦਫ਼ਤਰਾਂ ਦੇ ਆਲੇ ਦੁਆਲੇ, ਐਸਡੀਐਮ ਉਸਡੀਐਮ ਦੇ ਆਪਣਾ ਕੰਮ ਕਰ ਰਹੇ ਨੇ, ਜਿਹੜਾ ਕਿ ਕੰਮ ਪੋਲੀਟੀਕਲ ਪਾਰਟੀ ਦਾ ਸੀਗਾ।
ਬਿਲਕੁਲ।
ਹਾਂ,
ਇਸੇ ਕਰਕੇ ਕਿਤੇ ਨਾ ਕਿਤੇ ਪੋਲੀਟੀਕਲ ਲੋਕਾਂ ਤੋਂ ਵੀ ਲੋਕਾਂ ਦਾ ਵਿਸ਼ਵਾਸ ਉੱਠਦਾ, ਲੋਕਾਂ ਨੂੰ ਇਹ ਲੱਗਦਾ ਵੀ ਹੁਣ ਮਸਲਾ ਤਾਂ ਇਹਨਾਂ ਕੋਲ ਜਾ ਕੇ ਹੱਲ ਹੋਣਾ ਤੇ ਫਿਰ ਉਹਨਾਂ ਨਾਲ ਜਾ ਕੇ ਵੀ ਕੀ ਕਰਨਾ।
ਵਿਸ਼ਵਾਸ ਤਾਂ ਕਾਫੀ ਅਰਸੇ ਤੋਂ ਪੋਲੀਟੀਕਲ ਸਾਰੇ ਇੰਡੀਆ 'ਚ, not only Punjab, ਲੇਕਿਨ ਆ ਜਿਹੜੀ ਬਦਲਾਓ ਬਦਲਾਓ ਦਾ ਨਾਰਾ ਲਾਉਂਦੇ ਸੀਗੇ, ਇਹਨਾਂ ਨੇ ਰਹਿੰਦਾ ਖੁੰਦਾ ਵੀ ਜਿਹੜਾ ਸੀਗਾ ਉਹ ਝੱਗਾ ਚੱਕ ਦਿੱਤਾ ਵਾ।
ਜੀ
ਜਿੰਨਾ ਵਿਸ਼ਵਾਸ ਇਸ ਪਾਰਟੀ ਨੇ ਤੋੜਿਆ। ਹੁਣ ਕੀ ਕਹਿੰਦੇ ਨੇ ਪਿੰਡਾਂ ਦੇ ਵਿੱਚ, ਸੱਥਾਂ 'ਚ ਆਮ ਲੋਕੀ ਕਹਿੰਦੇ, ਯਾਰ ਇਹਨਾਂ ਨਾਲੋਂ ਤਾਂ ਅਕਾਲੀ ਕਾਂਗਰਸੀ ਚੰਗੇ ਸੀ। ਮਤਲਬ ਉਹ ਵੀ ਯਾਦ ਕਰਾ ਦਿੱਤੇ ਜਿਨ੍ਹਾਂ ਤੋਂ ਬਹੁਤ ਔਖੇ ਹੋ ਕੇ ਇਹਨਾਂ ਨੂੰ ਲੈ ਕੇ ਆਏ। ਇਹਨਾਂ ਦੀ ਕਾਰਜਸ਼ੈਲੀ, ਇਹਨਾਂ ਦੀ ਨਿਖੇਧਪੁਣਾ, ਇਹਨਾਂ ਦਾ ਜਿਹੜਾ ਇਹ ਮਤਲਬ anti Punjab I would say. In fact ਮੈਂ ਜੇ ਇਹਨੂੰ ਤਿੰਨ ਸ਼ਬਦਾਂ 'ਚ ਕਹਾਂ, they're anti Punjab, they're anti farmer and they're anti Sikh also.
thank you sir, thank you.
ਮਿਹਰਬਾਨੀ।
ਤਾਂ ਗੱਲਬਾਤ ਕੀਤੀ ਸੁਖਪਾਲ ਸਿੰਘ ਖਹਿਰਾ ਦੇ ਨਾਲ ਹਰ ਵਿਸ਼ੇ ਤੇ, ਪੋਲੀਟੀਕਲ ਵਿਸ਼ੇ ਤੇ, ਜਿੰਨੇ ਵੀ ਮੁੱਦੇ ਜਿਹੜਾ ਉਹ ਬਿੱਲ ਲੈ ਕੇ ਆਏ ਆ ਪ੍ਰਵਾਸੀਆਂ ਦੇ ਲਈ ਉਹਨਾਂ ਨੇ ਪੇਸ਼ ਕਰਨਾ ਸੀ, ਪਰ ਕਿਸੇ ਨੇ ਨਾ ਸਰਕਾਰ ਚਾਹੁੰਦੀ ਹੈ ਤੇ ਨਾ ਹੀ ਕੋਈ ਆਪਣੀ ਪਾਰਟੀ ਵੱਲੋਂ ਵੀ ਇਹਨਾਂ ਦਾ ਸੰਗਰੂਰ ਦੀ ਇਲੈਕਸ਼ਨਾਂ ਮੌਕੇ ਕਈ ਗੱਲਾਂ ਦੇ ਉੱਤੇ ਵਿਰੋਧ ਵੀ ਕੀਤਾ ਗਿਆ। ਤਾਂ ਉਹਨਾਂ ਦਾ ਅੱਜ ਵੀ ਇਹੀ ਕਹਿਣਾ ਕਿ ਚੀਜ਼ਾਂ ਤਾਂ ਆਉਣ ਦਿਓ, ਸਾਹਮਣੇ ਤਾਂ ਆਉਣ ਦਿਓ, ਬਹਿਸ ਹੋਵੇ, ਬਹਿਸ ਹੋਣ ਤੋਂ ਬਾਅਦ ਨਤੀਜੇ ਤੇ ਪਹੁੰਚੋ। ਤੇ ਇਹ ਮੰਗ ਪਿਛਲੇ ਦਿਨੀ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ gidderbaha ਦੇ ਵਿੱਚ ਵੀ ਉਠਾਈ ਗਈ ਕਿ ਪੰਜਾਬ ਦੀਆਂ ਨੌਕਰੀਆਂ ਦੇ ਉੱਤੇ ਪੰਜਾਬੀਆਂ ਦਾ ਹੱਕ ਹੋਵੇ, ਪੰਜਾਬ ਜਿਹੜੇ ਪ੍ਰਵਾਸੀ ਹੈ ਉਹਨਾਂ ਨੂੰ ਜਿਹੜੀਆਂ ਸਾਡੀਆਂ ਸ਼ਰਤਾਂ ਉਹਨਾਂ ਦੀ ਨੌਕਰੀ ਮਿਲੇ, ਇਹ ਨਾ ਹੋਵੇ ਕਿ ਪੰਜਾਬੀਆਂ ਦਾ ਹੱਕ ਖੋਇਆ ਜਾਵੇ ਤੇ ਪ੍ਰਵਾਸੀਆਂ ਨੂੰ ਉਹ ਚੀਜ਼ ਮਿਲੇ। ਪਰ ਉਹ ਇਹਨਾਂ ਦਾ ਸੁਖਪਾਲ ਸਿੰਘ ਖਹਿਰਾ ਦਾ ਵੀ ਇਹ ਗੱਲ ਕਹਿਣਾ ਕਿ ਕੋਈ ਸੁਹਿਰਦ ਨਹੀਂ ਹੈ ਪੰਜਾਬ ਨੂੰ ਲੈ ਕੇ, ਉਸ ਤਰੀਕੇ ਦੇ ਨਾਲ ਕੋਈ ਪਾਰਟੀ ਸੁਹਿਰਦ ਨਹੀਂ ਹੈ। ਪੰਜਾਬ ਦੀ ਜਿਹੜੀ ਲੋਕਲ ਪਾਰਟੀ ਸੀ, ਆਪਦੀ ਪਾਰਟੀ ਸੀ, ਉਹ ਵੀ ਅੱਜ ਕੱਲ੍ਹ ਟਵਿੱਟਰ ਤੇ ਬੈਠ ਕੇ ਟਵੀਟ ਕਰਨ ਜੋਗੀ ਰਹਿ ਗਈ ਹੈ। ਤਾਂ ਹਰ ਵਿਸ਼ੇ ਤੇ ਗੱਲਬਾਤ ਕੀਤੀ, ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ ਇੰਟਰਵਿਊ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।